ਕਿਹਾ ਜਾਂਦਾ ਹੈ ਕਿ ਕਈ ਕਤਲ ਦੀਆਂ ਗੁੱਥੀਆਂ ਸੁਲਝਾ ਲਈਆਂ ਗਈਆਂ, ਪਰ ਕਈ ਕੇਸਾਂ ਦੇ ਵਿੱਚ ਮਹੀਨੇ ਬੀਤ ਜਾਂਦੇ ਨੇ ਪਰ ਹੱਥ ਨਹੀਂ ਲੱਗਦਾ ਪੁਲਿਸ ਦੇ। ਹੱਥ ਲੱਗਦੇ ਨਹੀਂ ਮੁਲਜ਼ਮ ਜਾਂ ਹੱਥ ਪਾਇਆ ਨਹੀਂ ਜਾਂਦਾ?
ਹੁਣ ਜਿਹੜੀ ਇਹ kanchan kumari ਉਰਫ ਭਾਬੀ ਕਰਕੇ ਉਸ ਔਰਤ ਦਾ ਜਿਹੜਾ ਵਾ ਨਿਹੰਗ ਸਿੰਘਾਂ ਵੱਲੋਂ ਕਤਲ ਕੀਤਾ ਗਿਆ, ਹਾਲਾਂਕਿ ਉਹ ਕਤਲ ਜਿਹੜਾ ਵਾ ਕਾਨੂੰਨ ਮੁਤਾਬਕ ਜਿਹੜਾ ਵਾ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਉਹਨਾਂ ਦੇ ਵੀ ਜਿਹੜੇ ਬੰਦੇ ਨੇ ਫੜੇ ਗਏ ਹੈਗੇ ਨੇ। ਵੱਖਰੀ ਗੱਲ ਕਿ amritpal singh mehron ਹੋਣੀ, ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਵੱਡਾ ਕਾਂਡ ਕਰ ਦਿੱਤਾ, ਉਹਨਾਂ ਨੇ ਮੌਕਾ ਲੱਭਿਆ ਤੇ ਨਾਲ ਹੀ ਅੰਮ੍ਰਿਤਸਰ ਤੋਂ ਜਹਾਜ਼ ਤੇ ਬੈਠੇ ਦੁਬਈ, ਦੁਬਈ ਤੋਂ ਪਤਾ ਨਹੀਂ ਹੁਣ ਉਹਨਾਂ ਨੇ ਕਿੱਥੇ ਚਲੇ ਜਾਣਾ ਹੈਗਾ। ਹਾਲਾਂਕਿ ਮੁਸਲਿਮ ਧਰਮ ਤੋਂ ਬਾਅਦ ਉਹ ਸਿੱਖ ਧਰਮ ਦੇ ਵਿੱਚ, ਹੁਣ ਪਤਾ ਨਹੀਂ ਫਿਰ ਉਹ ਮੁਸਲਿਮ ਧਰਮ ਦੇ ਵਿੱਚ ਆਪਣਾ ਜਿਹੜਾ ਰੂਪ ਹੀ ਬਦਲ ਲੈਣ, ਕਿਉਂਕਿ ਜਦੋਂ ਤੁਸੀਂ ਭੱਜ ਜਾਂਦੇ ਕਾਨੂੰਨ ਤੋਂ ਤੇ ਤੁਸੀਂ ਕੁਝ ਵੀ ਰੂਪ ਜਿਹੜਾ ਵਾ ਉਹ ਤੁਸੀਂ ਜਿਹੜਾ ਵਾ ਰੂਪ ਧਾਰ ਸਕਦੇ ਹੋ। ਇੱਕ ਕੁੜੀ ਜਿਹੜੀ ਲੁਥਰਾ ਜਿਹੜੀ ਕਹਿੰਦੀ ਕਿ ਉਹਨੇ ਵੀ ਅਸ਼ਲੀਲ ਕੰਟੈਂਟ ਸੀ ਉਹਦਾ ਪੁਰਾਵਾ ਜਾਂ ਹੋਰ ਵੀ ਜੋ ਗੱਲਾਂ ਬਾਤਾਂ ਆਈਆਂ, ਉਹਨੂੰ ਦੋ ਮੁੰਡਿਆਂ ਨੇ ਧਮਕੀ ਦਿੱਤੀ, ਦੋਨੇ ਫੜ ਲਏ। ਪਰ ਸਵਾਲ ਇਹ ਆ ਜਾਂਦਾ ਕਿ ਜਦੋਂ ਪੁਲਿਸ ਦੇ ਬੰਦੇ ਕਾਨੂੰਨ ਤੋੜਦੇ ਨੇ, ਜਦੋਂ ਫੇਕ ਇਨਕਾਊਂਟਰ ਕਰਦੇ ਨੇ, ਉਦੋਂ 30-30 40-40 ਸਾਲ ਲੱਗ ਜਾਂਦੇ ਹੈਗੇ ਨੇ। ਤੁਸੀਂ ਦੇਖੋ ਹੁਣ ਤੱਕ 70 ਕੇਸਾਂ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਮਾੜੇ ਦਿਨ ਸੀ ਉਦੋਂ ਇਹਨਾਂ ਨੇ ਫੜ ਫੜ ਕੇ ਮੁੰਡੇ ਮਾਰੇ ਹੈਗੇ ਨੇ ਤੇ 35-35 ਸਾਲ ਬਾਅਦ ਪੁਲਿਸ ਵਾਲਿਆਂ ਨੂੰ ਸਜ਼ਾ ਮਿਲ ਰਹੀਆਂ ਨੇ। ਬਠਿੰਡਾ ਪੁਲਿਸ ਹਿਰਾਸਤ ਦੇ ਵਿੱਚ ਨਰਿੰਦਰਦੀਪ ਆਈਲਸ ਅਧਿਆਪਕ ਦਾ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਜਾਂਦਾ, ਉਹਦਾ ਰਤਾ ਭਰ ਵੀ ਕਸੂਰ ਨਹੀਂ। ਚੱਕਿਆ ਪੁਲਿਸ ਨੇ ਲਾਜ਼ਮੀ ਤੌਰ ਤੇ ਵੀ ਘਰੋਂ ਸਹਿੰਦਾ ਹੋਣਾ ਜਾਂ ਨਹੀਂ ਵੀ ਸਹਿੰਦਾ ਹੋਊਗਾ, ਚੱਕੋ ਪੈਸੇ ਲਵਾਂਗੇ। ਉਹ ਟੌਰਚਰ ਇੰਨਾ ਕੀਤਾ, ਉਹ ਪੁਲਿਸ ਦਾ ਜਿਹੜਾ ਥਰਡ ਡਿਗਰੀ ਆ ਉਹ ਸਹਾਰ ਨਹੀਂ ਸਕਿਆ, ਮੌਤ ਹੋਈ। ਪਰ ਉਹਦੇ ਹਜੇ ਤੱਕ ਕਾਤਲ ਪਰਚਾ ਦਰਜ ਹੋ ਗਿਆ, ਪੁਲਿਸ ਨੇ ਦਬਾਅ ਹੇਠ ਕੀਤਾ, ਪਰ ਕਾਤਲ ਤੇ ਨਹੀਂ ਨਾ ਫੜੇ ਗਏ ਹੈਗੇ ਨੇ। ਇੱਕ ਕਰਨਲ ਦੇ ਨਾਲ ਘਟਨਾ ਵਾਪਰਦੀ ਹੈਗੀ ਆ, 751 ਦਾ ਪਰਚਾ ਹੋ ਸਕਦਾ ਜਾਂ ਜੋ ਵੀ ਹੋ ਸਕਦਾ ਹੈਗਾ, ਹਲੇ ਤੱਕ ਪੰਜਾਬ ਪੁਲਿਸ ਨੇ ਬੰਦੇ ਨਹੀਂ ਨਾ ਫੜਾਏ ਹੈਗੇ। ਜਿੱਥੇ ਸਿਸਟਮ ਦੀ ਇਨਵੋਲਵਮੈਂਟ ਡਾਇਰੈਕਟ ਆ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ, ਕਾਨੂੰਨ ਨੂੰ ਤੋੜਿਆ ਮਰੋੜਿਆ ਜਾਂਦਾ, ਉੱਥੇ ਜਿਹੜਾ ਮਸਲਾ ਜਿਹੜਾ ਵਾ ਉਹ ਨਹੀਂ ਫੜਿਆ ਜਾਂਦਾ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਗਤੀਵਿਧੀ ਹੋ ਜਾਵੇ ਜਾਂ ਕੋਈ ਵੱਡੇ ਕਾਂਡ ਕਰੇ, ਵਾਰਦਾਤਾਂ ਕਰੇ, ਸਭ ਤੇ ਨਕੇਲ ਪੈਣੀ ਚਾਹੀਦੀ ਹੈ। ਪਰ ਸਵਾਲ ਉਦੋਂ ਵੱਡੇ ਖੜੇ ਹੋ ਜਾਂਦੇ ਨੇ ਪੁਲਿਸ ਦੇ ਕਾਰ ਵਿਹਾਰ ਤੇ। ਕਈ ਮਾਮਲਿਆਂ ਦੇ ਵਿੱਚ ਤਾਂ ਤੁਰੰਤ 24 ਘੰਟਿਆਂ ਦੇ ਅੰਦਰ ਕਿਹਾ ਜਾਂਦਾ ਹੈ ਕਿ ਕਈ ਕਤਲ ਦੀਆਂ ਗੁੱਥੀਆਂ ਸੁਲਝਾ ਲਈਆਂ ਗਈਆਂ, ਕਈ ਗੰਭੀਰ ਕੇਸਾਂ ਦੇ ਵਿੱਚ ਅਪਰਾਧੀ ਫੜ ਲਏ ਗਏ, ਪਰ ਕਈ ਕੇਸਾਂ ਦੇ ਵਿੱਚ ਮਹੀਨੇ ਬੀਤ ਜਾਂਦੇ ਨੇ ਪਰ ਹੱਥ ਨਹੀਂ ਲੱਗਦਾ ਪੁਲਿਸ ਦੇ। ਹੱਥ ਲੱਗਦੇ ਨਹੀਂ ਮੁਲਜ਼ਮ ਜਾਂ ਹੱਥ ਪਾਇਆ ਨਹੀਂ ਜਾਂਦਾ? ਇਹ ਕਾਰ ਵਿਹਾਰ ਤੇਰ ਮੇਰ ਵਾਲਾ ਕਿਉਂ ਹੈ? ਪਿਕ ਐਂਡ ਚੂਜ਼ ਕਿਉਂ ਕਰਦੀ ਹੈ ਪੁਲਿਸ? ਕੀ ਪੋਲੀਟੀਕਲ ਪ੍ਰੈਸ਼ਰ, ਦਖਲਅੰਦਾਜ਼ੀ ਬਹੁਤ ਜ਼ਿਆਦਾ ਹੈ? ਇਸ ਬਾਰੇ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਪੂਰਾ ਮਸਲਾ ਕੀ ਹੈ। ਔਰ ਦੂਜਾ ਮਸਲਾ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਜੋ ਅੱਜ ਵੋਟਾਂ ਦਾ ਦਿਨ ਸੀ ਔਰ ਵੋਟਾਂ ਦੇ ਕੁਝ ਘੰਟੇ ਪਹਿਲਾਂ ਵੀ ਤੇ ਅੱਜ ਦੇ ਦਿਨ ਕਿਸ ਨੇ ਗੁੰਡਾਗਰਦੀ ਕਿਸ ਨੇ ਨਹੀਂ ਕੀਤੀ ਜਾਂ ਕਿਸ ਨੇ ਧੱਕੇਸ਼ਾਹੀ ਕੀਤੀ ਤੇ ਕਿਸ ਨੇ ਨਹੀਂ ਕੀਤੀ, ਇਸ ਦੇ ਉੱਤੇ ਬੜਾ ਇੱਕ ਦੂਜੇ ਉੱਤੇ ਜਿਹੜਾ ਆ ਇਲਜ਼ਾਮ ਵਿਰੋਧੀ ਧਿਰਾਂ ਲਾ ਰਹੀਆਂ ਨੇ, ਚਾਹੇ ਉਹ ਸੱਤਾ ਧਿਰ ਹੋਵੇ ਜਾਂ ਕਾਂਗਰਸ ਖਾਸ ਕਰਕੇ। ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰੀਏ ਜੀ, ਪਿਛਲੇ ਦਿਨਾਂ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋਈਆਂ, ਬਹੁਤੀ ਵਾਰੀ ਪੁਲਿਸ ਨੇ ਪ੍ਰੈਸ ਕਾਨਫਰੰਸ ਜ਼ਰੀਏ ਇਹੀ ਕਿਹਾ ਕਿ ਅਸੀਂ ਕੁਝ ਘੰਟਿਆਂ ਦੇ ਵਿੱਚ ਮੁਲਜ਼ਮ ਫੜ ਲਏ, ਜਿਹੜੇ ਨਹੀਂ ਫੜੇ ਗਏ ਜਲਦੀ ਫੜ ਲਵਾਂਗੇ। ਪਰ ਕਈ ਕੇਸ ਐਸੇ ਵੀ ਆਪਾਂ ਦੇਖੇ ਆ ਪਿਛਲੇ 6 ਮਹੀਨਿਆਂ ਸਾਲ ਦੇ ਵਿੱਚ ਕਿ ਕਈ ਕਈ ਮਹੀਨੇ ਬੀਤ ਜਾਂਦੇ ਆ, ਹੱਥ ਹੀ ਨਹੀਂ ਆਏ ਮੁਲਜ਼ਮ, ਚਾਹੇ ਉਹ ਪੁਲਿਸ ਮੁਲਾਜ਼ਮ ਹੋਣ ਜਾਂ ਕੋਈ ਹੋਰ ਅਪਰਾਧੀ ਹੋਣ, ਵੱਡੇ ਗੈਂਗਸਟਰ ਹੋਣ।
ਦੇਖੋ, ਸਭ ਤੋਂ ਵੱਡੀ ਇਹ ਗੱਲ ਹੈ ਕਿ ਪੁਲਿਸ ਦਾ ਜਿਹੜਾ ਕਾਰਗੁਜ਼ਾਰੀ ਜਾਂ ਰਵੱਈਆ ਨਾ ਜਿਹੜਾ, ਜਾਂ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਸਟਾਈਲ ਆ, ਜਾਂ ਪੁਲਿਸ ਜਦੋਂ ਐਕਸ਼ਨ ਕਰਦੀ ਆ, ਉਹ ਕੋਈ ਨਵੀਂ ਗੱਲ ਨਹੀਂ ਹੈਗੀ। ਜਦੋਂ ਪੁਲਿਸ ਤੇ ਦਬਾਅ ਪੈਂਦਾ ਮਾਨਸਿਕ ਤੌਰ ਤੇ, ਜਾਂ ਸਮਾਜ ਦਾ ਦਬਾਅ ਪੈਂਦਾ, ਜਾਂ ਸਰਕਾਰ ਦਾ ਦਬਾਅ ਪੈਂਦਾ ਹੈਗਾ, ਤੇ ਫਿਰ ਉਹ ਤੁਰੰਤ ਕਾਰਵਾਈ ਕਰਦੇ ਨੇ ਤੇ ਜਿਹੜਾ ਵੀ ਕਥਿਤ ਦੋਸ਼ੀ ਹੁੰਦਾ ਉਹਨੂੰ ਤੁਰੰਤ ਫੜ ਲੈਂਦੇ ਨੇ। 24 ਘੰਟਿਆਂ ਦੇ, 12 ਘੰਟਿਆਂ ਦੇ, 8 ਘੰਟਿਆਂ ਦੇ ਵਿੱਚ ਫਿਰ ਲਿਖਿਆ ਜਾਂਦਾ ਕਿ ਪੰਜਾਬ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ ਵੱਡੀ ਸਫਲਤਾ। ਹੁਣ ਜਿਹੜੀ ਇਹ ਕੰਚਨ ਕੁਮਾਰੀ ਉਰਫ ਭਾਬੀ ਕਰਕੇ ਉਸ ਔਰਤ ਦਾ ਜਿਹੜਾ ਵਾ ਨਿਹੰਗ ਸਿੰਘਾਂ ਵੱਲੋਂ ਕਤਲ ਕੀਤਾ ਗਿਆ, ਹਾਲਾਂਕਿ ਕਤਲ ਜਿਹੜਾ ਵਾ ਕਾਨੂੰਨ ਮੁਤਾਬਕ ਜਿਹੜਾ ਵਾ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਲੇਕਿਨ ਉਹਨਾਂ ਦੇ ਵੀ ਜਿਹੜੇ ਬੰਦੇ ਨੇ ਫੜੇ ਗਏ ਹੈਗੇ ਨੇ। ਵੱਖਰੀ ਗੱਲ ਕਿ amritpal singh mehron ਹੋਣੀ, ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਵੱਡਾ ਕਾਂਡ ਕਰ ਦਿੱਤਾ, ਉਹਨਾਂ ਨੇ ਮੌਕਾ ਲੱਭਿਆ ਤੇ ਨਾਲ ਹੀ ਅੰਮ੍ਰਿਤਸਰ ਤੋਂ ਜਹਾਜ਼ ਤੇ ਬੈਠੇ ਦੁਬਈ, ਦੁਬਈ ਤੋਂ ਪਤਾ ਨਹੀਂ ਹੁਣ ਉਹਨਾਂ ਨੇ ਕਿੱਥੇ ਚਲੇ ਜਾਣਾ ਹੈਗਾ। ਹਾਲਾਂਕਿ ਮੁਸਲਿਮ ਧਰਮ ਤੋਂ ਬਾਅਦ ਉਹ ਸਿੱਖ ਧਰਮ ਦੇ ਵਿੱਚ, ਹੁਣ ਪਤਾ ਨਹੀਂ ਫਿਰ ਉਹ ਮੁਸਲਿਮ ਧਰਮ ਦੇ ਵਿੱਚ ਆਪਣਾ ਜਿਹੜਾ ਰੂਪ ਹੀ ਬਦਲ ਲੈਣ, ਕਿਉਂਕਿ ਜਦੋਂ ਤੁਸੀਂ ਭੱਜ ਜਾਂਦੇ ਕਾਨੂੰਨ ਤੋਂ ਤੇ ਤੁਸੀਂ ਕੁਝ ਵੀ ਰੂਪ ਜਿਹੜਾ ਵਾ ਉਹ ਤੁਸੀਂ ਜਿਹੜਾ ਵਾ ਰੂਪ ਧਾਰ ਸਕਦੇ ਹੋ। ਉਹ ਹੁਣ ਜਾਂਚ ਦਾ ਵਿੱਚ ਜਦੋਂ ਉਹਨੂੰ ਬਾਹਰੋਂ ਲਿਆਉਣਗੇ ਪਤਾ ਲੱਗੂਗਾ ਕਿ amritpal singh mehron ਉਹੀ ਆ ਜਾਂ ਮਹਿਰੋਂ ਪੰਜਾਬ ਪੁਲਿਸ ਦੇ ਜਾਂ ਇੰਡੀਆ ਗੌਰਮੈਂਟ ਦੇ ਹੱਥ ਨਹੀਂ ਲੱਗਾ। ਹਾਲਾਂਕਿ ਦੁਬਈ ਦਾ ਇਹ ਰੂਲ ਆ, ਜੇ ਦੁਬਈ ਹੋਇਆ, ਦੁਬਈ ਦਾ ਕਹਿੰਦੇ ਕਿ ਦੁਬਈ ਦਾ ਕਾਨੂੰਨ ਇਹ ਕਹਿੰਦਾ ਕਿ ਦੁਨੀਆ ਦਾ ਕੋਈ ਵੀ ਜਿਹੜਾ ਅਪਰਾਧੀ ਆ, ਜੇ ਉੱਥੇ ਜਾ ਕੇ ਲੁਕ ਜਾਂਦਾ ਹੈਗਾ, ਉਹ ਹੈਂਡਓਵਰ ਕਰ ਦਿੰਦੇ ਨੇ। ਤੇ ਦੁਬਈ ਦਾ ਕਾਨੂੰਨ ਦਾ ਕੋਈ ਭਗੌੜਾ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਲੁਕ ਜੇ, ਉਹ ਫੜ ਕੇ ਲੈ ਆਉਂਦੇ ਹੈਗੇ ਨੇ। ਹੁਣ ਰਹੀ ਗੱਲ ਕਿ amritpal singh mehron ਤੇ ਫਰਾਰ ਆ, ਪਰ ਉਹਦੇ ਸਾਥੀ ਫੜੇ ਗਏ ਨੇ, ਜਿਨ੍ਹਾਂ ਨੇ amritpal mehron ਦੀ ਮਦਦ ਕੀਤੀ ਆ, ਮੁੰਡਿਆਂ ਨੇ ਅੰਮ੍ਰਿਤਸਰ ਏਅਰਪੋਰਟ ਤੱਕ ਲੈ ਗਏ ਜਾਂ ਜਿਨ੍ਹਾਂ ਦੇ ਘਰ ਉਹ ਵੀ ਫੜਦੇ। ਉਹ ਇੱਕ ਕੁੜੀ ਜਿਹੜੀ ਲੁਥਰਾ ਲੁਥਰਾ ਜਿਹੜੀ ਕਹਿੰਦੀ ਕਿ ਉਹਨੇ ਵੀ ਅਸ਼ਲੀਲ ਕੰਟੈਂਟ ਸੀ ਉਹਦਾ ਪਰਾਵਾ ਜਾਂ ਹੋਰ ਵੀ ਜੋ ਗੱਲਾਂ ਬਾਤਾਂ ਆਈਆਂ, ਉਹਨੂੰ ਦੋ ਮੁੰਡਿਆਂ ਨੇ ਧਮਕੀ ਦਿੱਤੀ, ਦੋਨੇ ਫੜ ਲਏ। ਹੁਣ ਸਵਾਲ ਹੈ ਕਿ ਪੁਲਿਸ ਇਸ ਮਸਲੇ ਦੇ ਵਿੱਚ ਬੜੀ ਛੇਤੀ ਐਕਸ਼ਨ ਕਰ ਰਹੀ ਹੈਗੀ ਹੈ। ਠੀਕ ਹੈ, ਕਰਨਾ ਵੀ ਚਾਹੀਦਾ, ਪੁਲਿਸ ਦੀ ਜ਼ਿੰਮੇਵਾਰੀ ਹੈ, ਕਿਉਂਕਿ ਜਿਹੜੇ ਵੀ ਹਿੰਸਕ ਘਟਨਾਵਾਂ ਵਾਪਰਦੀਆਂ ਉਹ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਆ, ਉਹ 'ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਫੌਰਨ ਐਕਸ਼ਨ ਲੈਣਾ ਚਾਹੀਦਾ। ਜਿਨ੍ਹਾਂ ਨੇ ਵੀ ਕਾਨੂੰਨ ਨੂੰ ਤੋੜਿਆ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ, ਕਾਨੂੰਨ ਦੇ ਹਵਾਲੇ ਕਰ ਦੇਣਾ ਚਾਹੀਦਾ। ਕਾਨੂੰਨ ਨੇ ਇਹ ਡਿਸਾਈਡ ਕਰਨਾ ਕਿ ਉਹਨੇ ਕਾਨੂੰਨ ਜਿਹੜਾ ਤੋੜਿਆ ਉਹਦਾ ਜੁਰਮ ਕਿੱਡਾ ਵੱਡਾ, ਉਹਨੂੰ ਸਜ਼ਾ ਕਿੰਨੀ ਮਿਲਣੀ ਹੈ, ਉਹ ਅਗਲਾ ਪ੍ਰੋਸੀਜਰ ਹੈ। ਪਰ ਸਵਾਲ ਇਹ ਆ ਜਾਂਦਾ ਕਿ ਜਦੋਂ ਪੁਲਿਸ ਦੇ ਬੰਦੇ ਕਾਨੂੰਨ ਤੋੜਦੇ ਨੇ, ਜਦੋਂ ਫੇਕ ਇਨਕਾਊਂਟਰ ਕਰਦੇ ਨੇ, ਉਦੋਂ 30-30 40-40 ਸਾਲ ਲੱਗ ਜਾਂਦੇ ਹੈਗੇ ਨੇ। ਤੁਸੀਂ ਦੇਖੋ ਹੁਣ ਤੱਕ 70 ਕੇਸਾਂ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਮਾੜੇ ਦਿਨ ਸੀ ਉਦੋਂ ਇਹਨਾਂ ਨੇ ਫੜ ਫੜ ਕੇ ਮੁੰਡੇ ਮਾਰੇ ਹੈਗੇ ਨੇ, ਤੇ 35-35 ਸਾਲ ਬਾਅਦ ਪੁਲਿਸ ਵਾਲਿਆਂ ਨੂੰ ਸਜ਼ਾ ਮਿਲ ਰਹੀਆਂ ਨੇ। ਉਹਨਾਂ ਦੇ ਵਿੱਚੋਂ ਬਹੁਤ ਸਾਰੇ ਨੇ ਉਹ ਕੁਦਰਤੀ ਮੌਤ ਮਾਰੇ ਗਏ ਹੈਗੇ ਨੇ। ਉੱਥੇ ਵੀ ਪੁਲਿਸ ਨੇ ਜਦੋਂ ਫੇਕ ਇਨਕਾਊਂਟਰ ਕੀਤਾ ਜਾਂਦੇ ਨੇ ਉਦੋਂ ਉਸੇ ਵੇਲੇ ਪੁਲਿਸ ਨੂੰ ਫੜਨਾ ਚਾਹੀਦਾ। ਹੁਣ ਬਠਿੰਡਾ ਪੁਲਿਸ ਹਿਰਾਸਤ ਦੇ ਵਿੱਚ ਨਰਿੰਦਰਦੀਪ ਆਈਲਸ ਅਧਿਆਪਕ ਦਾ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਜਾਂਦਾ। ਉਹਦਾ ਰਤਾ ਭਰ ਵੀ ਕਸੂਰ ਨਹੀਂ, ਕੋਈ ਉਹਦੀ ਬੈਡ ਐਲੀਮੈਂਟ ਨਹੀਂ ਸੀ, ਸਮਾਜਿਕ ਗੈਰ ਸਮਾਜਿਕ ਗਤੀਵਿਧੀਆਂ 'ਚ ਉਹਦੀ ਕੋਈ ਸ਼ਮੂਲੀਅਤ ਨਹੀਂ ਸੀ। ਚੱਕਿਆ ਪੁਲਿਸ ਨੇ ਲਾਜ਼ਮੀ ਤੌਰ ਤੇ ਵੀ ਘਰੋਂ ਸਹਿੰਦਾ ਹੋਣਾ ਜਾਂ ਨਹੀਂ ਵੀ ਸਹਿੰਦਾ ਹੋਊਗਾ, ਚੱਕੋ ਪੈਸੇ ਲਵਾਂਗੇ। ਉਹ ਟੌਰਚਰ ਇੰਨਾ ਕੀਤਾ, ਉਹ ਪੁਲਿਸ ਦਾ ਜਿਹੜਾ ਥਰਡ ਡਿਗਰੀ ਆ ਉਹ ਸਹਾਰ ਨਹੀਂ ਸਕਿਆ, ਮੌਤ ਹੋਈ। ਪਰ ਉਹਦੇ ਹਜੇ ਤੱਕ ਕਾਤਲ ਪਰਚਾ ਦਰਜ ਹੋ ਗਿਆ, ਪੁਲਿਸ ਨੇ ਦਬਾਅ ਹੇਠ ਕੀਤਾ, ਪਰ ਕਾਤਲ ਤੇ ਨਹੀਂ ਨਾ ਫੜੇ ਗਏ ਹੈਗੇ ਨੇ। ਹੁਣ ਰਹੀ ਗੱਲ, ਇੱਕ ਕਰਨਲ ਦੇ ਨਾਲ ਘਟਨਾ ਵਾਪਰਦੀ ਹੈਗੀ ਆ, 751 ਦਾ ਪਰਚਾ ਹੋ ਸਕਦਾ ਜਾਂ ਜੋ ਵੀ ਹੋ ਸਕਦਾ ਹੈਗਾ, ਹਲੇ ਤੱਕ ਪੰਜਾਬ ਪੁਲਿਸ ਨੇ ਬੰਦੇ ਨਹੀਂ ਨਾ ਫੜਾਏ ਹੈਗੇ। ਮਤਲਬ ਜੇ ਪੰਜਾਬ ਪੁਲਿਸ ਦੇ ਬੰਦੇ ਖੁਦ ਕਾਨੂੰਨ ਤੋੜਦੇ ਨੇ, ਕਾਨੂੰਨ ਦੀਆਂ ਧੱਜੀਆਂ, ਕਾਨੂੰਨ ਦੀ ਮਾਂ ਭੈਣ ਇੱਕ ਕਰ ਦਿੰਦੇ ਹੈਗੇ ਨੇ ਵਰਦੀ ਵਿੱਚ ਪਾ ਕੇ, ਮਤਲਬ ਵਰਦੀ ਵਾਲੇ ਗੁੰਡੇ ਜਿਹੜੇ ਆ, ਜਿਹੜੇ ਜਦੋਂ ਉਸ ਪ੍ਰਵਿਰਤੀ ਦੇ ਵਿੱਚ ਆ ਜਾਂਦੇ ਹੈਗੇ ਨੇ ਤੇ ਫਿਰ ਕਾਨੂੰਨ ਉਹਨਾਂ ਨੂੰ ਨਹੀਂ ਫੜਦਾ। ਪਿੱਛੇ ਜੇ ਟਿੱਪਰ ਤੇ ਇੱਕ ਸਕੂਲ ਬੱਸ 'ਚ ਰੋਡ ਐਕਸੀਡੈਂਟ ਹੋਇਆ, 7 ਬੱਚੇ ਮਾਰੇ ਗਏ ਹੈਗੇ ਨੇ, ਮਹੀਨਾ ਧਰਨਾ ਚੱਲਦਾ ਹੈਗਾ, ਡੀਸੀ ਦੀ ਲਾਹ ਪਾ ਕੀਤੀ ਜਾਂਦੀ ਹੈ ਪੀੜਤ ਪਰਿਵਾਰਾਂ ਵੱਲੋਂ, ਮੁੱਖ ਮੰਤਰੀ ਜਾਂਦੇ ਹੈਗੇ ਨੇ ਤੇ ਤੁਰੰਤ ਜਿਹੜਾ ਵਾ ਬੰਦੇ ਫੜੇ ਜਾਂਦੇ ਹੈਗੇ ਨੇ। ਫਿਰ ਮੁੱਖ ਮੰਤਰੀ ਨੂੰ ਇੱਕ ਬੰਦਾ ਝੂਠੀ ਸੱਚੀ ਸ਼ਿਕਾਇਤ ਦਿੰਦਾ ਹੈਗਾ ਵੀ ਜੇ ਫਲਾਨੇ ਜਿਹੜੇ ਕਿਸਾਨ ਜਥੇਬੰਦੀਆਂ ਪੈਸੇ ਇਕੱਠੇ ਕਰਕੇ, ਹਾਲਾਂਕਿ ਉਹਨੇ ਖੁਦ ਵੀ ਦਿੱਤੇ ਹੈਗੇ ਨੇ, ਠੀਕ ਹੈ, ਐਸਐਸਪੀ ਨੂੰ ਹੁਕਮ ਦਿੰਦੇ ਨੇ ਤੇ ਬੰਦਿਆਂ ਦੇ ਮੁਕੱਦਮੇ ਦਰਜ ਹੋ ਜਾਂਦੇ ਤੇ ਬੰਦੇ ਫੜੇ ਜਾਂਦੇ ਹੈਗੇ ਨੇ। ਪਰ ਜਦੋਂ ਆਪ ਪੁਲਿਸ ਦੇ ਜਦੋਂ ਖੁਦ ਸਟੇਟ ਜਿੱਥੇ ਇਨਵੋਲਵਮੈਂਟ ਹੁੰਦੀ ਆ, ਜਿੱਥੇ ਸਿਸਟਮ ਦੀ ਇਨਵੋਲਵਮੈਂਟ ਡਾਇਰੈਕਟ ਆ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ, ਕਾਨੂੰਨ ਨੂੰ ਤੋੜਿਆ ਮਰੋੜਿਆ ਜਾਂਦਾ, ਉੱਥੇ ਜਿਹੜਾ ਮਸਲਾ ਜਿਹੜਾ ਵਾ ਉਹ ਨਹੀਂ ਫੜਿਆ ਜਾਂਦਾ।
ਤੁਸੀਂ ਦੋ ਉਦਾਹਰਨਾਂ ਦਿੱਤੀਆਂ, ਇੱਕ ਤਾਂ ਨਰਿੰਦਰਦੀਪ ਵਾਲੀ ਬਠਿੰਡੇ CIA ਨਾਲ ਜੋ ਕੁਝ ਹੋਇਆ ਉਹ ਮਾਰਿਆ ਗਿਆ, ਇੱਕ ਕਰਨਲ ਦੀ ਕੁੱਟਮਾਰ ਵਾਲੇ ਮਾਮਲੇ 'ਚ ਕੋਈ ਗ੍ਰਿਫਤਾਰੀ ਨਹੀਂ। ਇਸੇ ਤਰ੍ਹਾਂ ਤਸਕਰੀ ਦੇ ਕਈ ਕੇਸਾਂ ਵਿੱਚ ਪੁਲਿਸ ਮੁਲਾਜ਼ਮ ਛੋਟੇ ਤੋਂ ਲੈ ਕੇ ਵੱਡੇ ਤੱਕ ਰੈਂਕ ਦੇ ਅਧਿਕਾਰੀ ਵੀ ਇਨਵੋਲਵ ਪਾਏ ਗਏ ਨੇ, ਪਰਚੇ ਤੱਕ ਦਰਜ ਹੋਏ ਨੇ, ਉਹਨਾਂ ਦੀ ਵੀ ਗ੍ਰਿਫਤਾਰੀ ਅੱਜ ਤੱਕ ਨਹੀਂ ਹੋਈ।
ਮੈਂ ਵੀ ਕਹਿ ਰਿਹਾ ਕਿ ਪੁਲਿਸ ਆਪਣੇ ਬੰਦਿਆਂ ਨੂੰ ਨਹੀਂ ਫੜਦੀ ਹੈਗੀ। ਪੁਲਿਸ ਆਪਣੇ ਬੰਦਿਆਂ ਨੂੰ ਜਦੋਂ ਫੜਦੀ ਹੈਗੀ ਹੈ ਤੇ ਫਿਰ ਉਹ ਸਰਕਾਰ ਕੋ ਦੱਸ ਦਿੰਦੀ ਕਿ ਜੀ ਅਸੀਂ ਜੇ ਥਾਣੇਦਾਰ ਫੜ ਲਿਆ ਜਾਂ ਐਸਪੀ ਫੜ ਲਿਆ ਜਾਂ ਏਆਈਜੀ ਫੜ ਲਿਆ ਤੇ ਪੁਲਿਸ ਦਾ ਮੋਰਾਲ ਡਾਊਨ ਹੋ ਜਾਊਗਾ। ਕਾਤਲ ਪੁਲਿਸ ਵਾਲਿਆਂ ਦਾ ਤੇ ਭ੍ਰਿਸ਼ਟ ਪੁਲਿਸ ਵਾਲਿਆਂ ਨੂੰ ਵੀ ਜਦੋਂ ਪੁਲਿਸ ਨਹੀਂ ਫੜਦੀ ਹੈਗੀ ਤੇ ਫਿਰ ਇਸ ਬਹਾਨਾ ਲਾ ਦਿੰਦੇ ਕਿ ਪੁਲਿਸ ਦਾ ਮਨੋਬਲ ਡਿੱਗ ਪਏਗਾ। ਯਾਰ ਜਿਹੜੇ ਸ਼ਰੇਆਮ ਬੰਦੇ ਮਾਰ ਰਹੇ ਹੋ, ਜੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਦੇ ਦੋਗੇ ਤਾਂ ਪੁਲਿਸ ਦਾ ਅਕਸ ਸੁਧਾਰਿਆ ਜਾਊਗਾ। ਜੇ ਤੁਸੀਂ ਭ੍ਰਿਸ਼ਟ ਅਫਸਰਾਂ ਨੂੰ ਫੜੋਗੇ ਤਾਂ ਪੁਲਿਸ ਦਾ ਅਕਸ ਸੁਧਾਰਿਆ ਜਾਊਗਾ। ਜੇ ਨਸ਼ੇ ਦੇ ਤਸਕਰਾਂ ਨਾਲ ਜਿਹੜੇ ਲੋਕ ਮਿਲੇ ਨੇ ਉਹਨਾਂ ਨੂੰ ਫੜੋਗੇ ਪੁਲਿਸ ਵਾਲਿਆਂ ਨੂੰ ਤੇ ਅਕਸ ਸੁਧਾਰੂਗਾ। ਜੇ ਗੈਂਗਸਟਰਾਂ ਨਾਲ ਲੋਕ ਜਿਹੜੇ ਮਿਲੇ ਨੇ ਤੁਹਾਡੇ ਤੇ ਅਕਸ ਸੁਧਾਰੂ। ਤੁਸੀਂ ਪ੍ਰਿਤਪਾਲ ਸਿੰਘ ਫੜਿਆ ਸੀ, ਸਜ਼ਾ ਵੀ ਹੈ, ਪੁਲਿਸ ਦਾ ਅਕਸ ਸੁਧਾਰਿਆ ਨਾ। ਉਹ ਵੱਡਾ ਕੇਸ ਸੀ, ਇਸ ਕਰਕੇ ਪ੍ਰਿਤਪਾਲ ਫੜਦੇ ਹੈਗਾ ਕਿਉਂਕਿ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਹੀ ਉਹਦੀ ਇਨਵੋਲਵਮੈਂਟ ਆ ਗਈ ਕਿ ਉਹਨਾਂ ਨੇ ਗੈਂਗਸਟਰ ਭਜਾਏ ਹੈਗੇ ਨੇ, ਠੀਕ ਹੈ। ਇਸ ਕਰਕੇ ਇਹ ਜਿਹੜਾ ਮਸਲਾ ਨਾ, ਜਦੋਂ ਆਪਣੇ ਫੜਨੇ ਹੋਣੇ ਫਿਰ ਇਹ ਆਪਣੇ ਫੜਨ ਲੱਗੇ ਇਹਨਾਂ ਦੇ ਹੱਥ ਕੰਬਦੇ, ਫਿਰ ਕਾਨੂੰਨ ਦੀਆਂ ਬਾਹਾਂ ਨਹੀਂ ਲੰਮੀਆਂ, ਫਿਰ ਕਾਨੂੰਨ ਦੇ ਹੱਥ ਨਹੀਂ ਲੰਬੇ ਹੈਗੇ। ਇੱਕ ਬੰਦਾ ਵਿਜੀਲੈਂਸ ਤੋਂ ਭਗੌੜਾ, ਸਟੇਟ ਇੰਟੈਲੀਜੈਂਸ ਤੋਂ ਭਗੌੜਾ ਹੈਗਾ, ਉਹ ਹਜੇ ਤੱਕ ਨਹੀਂ ਫੜਿਆ ਗਿਆ, ਉਹਦੀ ਪ੍ਰਾਪਰਟੀ ਨਹੀਂ ਹਜੇ ਤੱਕ। ਹਾਲਾਂਕਿ ਤੁਸੀਂ ਛੋਟੇ ਮੋਟੇ ਜਿਹੜੇ ਬੰਦੇ ਖਾਣ ਵਾਲੇ ਨੇ ਉਹਨਾਂ ਦੇ ਘਰ ਢਾਹ ਰਹੇ ਹੋ, ਠੀਕ ਹੈ। ਜਿਹੜੇ ਤੁਹਾਡੇ ਪੁਲਿਸ ਦੇ ਵੱਡੇ ਵੱਡੇ ਏਆਈਜੀ ਰੈਂਕ ਦੇ ਅਧਿਕਾਰੀ ਸੀ, ਉਹ ਉਸ ਆਫੀਸਰ ਬਾਰੇ ਪੰਜਾਬ ਪੁਲਿਸ ਨੂੰ ਵੀ ਪਤਾ, ਪੰਜਾਬ ਸਰਕਾਰ ਨੂੰ ਵੀ ਪਤਾ ਹੈਗਾ। ਉਹਦਾ ਤੇ ਨਹੀਂ ਕਿਸੇ ਨੇ, ਉਹਦੀ ਵੀ ਡਾਇਰੈਕਟ ਨਸ਼ੇ ਦੇ ਤਸਕਰੀਆਂ ਨਾਲ ਸੰਬੰਧ ਕ੍ਰੀਏਟ ਹੋ ਗਏ, ਉਹਦੀ ਤੇ ਨਹੀਂ ਪ੍ਰਾਪਰਟੀ ਢਾਈ। ਇੱਕ ਪੰਜਾਬ ਦੇ ਵਿੱਚ DIG rank ਆ, ਉਹਦਾ ਤਰਨਤਾਰਨ ਦੇ ਵਿੱਚ FIR ਦੇ ਵਿੱਚ ਕੇਸ, ਨਾਮਜ਼ਦ ਕੇਸ ਆ, ਉਹ ਇਨਵੈਸਟੀਗੇਸ਼ਨ 'ਚ ਸ਼ਾਮਲ ਵੀ ਹੋਏ ਨੇ ਔਰ ਉਹਦੇ ਤੇ ਜੁਰਮ ਇਹ ਲੱਗਾ, ਦੋਸ਼ ਇਹ ਲੱਗੇ ਨੇ ਕਿ ਉਹਨੇ ਪੈਸੇ ਲਾ ਕੇ 15 ਕਿ 20 ਲੱਖ ਰੁਪਈਆ ਲੈ ਕੇ ਨਸ਼ੇ ਦੇ ਤਸਕਰ ਛੱਡੇ ਗਏ ਨੇ, ਉਹਦਾ ਤਾਂ ਨਹੀਂ ਘਰ ਢਾਇਆ ਗਿਆ। ਮਤਲਬ ਆਪਣੀ ਵਾਰੀ ਪੁਲਿਸ ਦੇ ਹੱਥ ਕੰਬਦੇ ਹੈਗੇ ਨੇ। ਤੇ ਜਦੋਂ ਤੁਸੀਂ ਅਜਿਹੇ ਮਸਲੇ ਦੇ ਵਿੱਚ, ਹਾਲਾਂਕਿ ਆਪਾਂ ਕਹਿੰਦੇ ਕਿ ਹਿੰਸਕ ਘਟਨਾਵਾਂ ਦੀ ਕਿਤੇ ਵੀ ਥਾਂ ਨਹੀਂ ਆ, ਉਹ amritpal singh mehron ਹੋਣਾਂ ਨੇ ਗਲਤ ਕੀਤਾ, ਉਹਨੂੰ ਕਾਨੂੰਨ ਦੇ ਹਵਾਲੇ ਕਰਨਾ ਚਾਹੀਦਾ ਸੀ, ਕੰਪਲੇਂਟ ਦੇਣੀ ਚਾਹੀਦੀ ਸੀ। ਤੁਸੀਂ ਕਿਸੇ ਵੀ ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਦੇ ਦਿੰਦੇ ਕਿ ਕੰਟੈਂਟ ਜਿਹੜਾ ਵਾ ਗਲਤ ਪੇਸ਼ਕਾਰੀ ਹੈ, ਇਤਰਾਜ਼ਯੋਗ ਆ, ਬੱਚਿਆਂ ਤੇ ਮਾੜਾ ਅਸਰ ਪੈਂਦਾ, ਇਹਦੇ ਜਿਹੜੇ ਚੈਨਲ ਆ ਬਲੌਕ ਕੀਤੇ ਜਾਣ, ਇਹ ਹੱਲ ਸੀ। ਹਾਲਾਂਕਿ ਜੋ ਅੰਮ੍ਰਿਤਪਾਲ ਸਿੰਘ ਫੜਿਆ ਜਾਊਗਾ ਬਹੁਤ ਕੁਝ ਖੁਲਾਸੇ ਹੋਣਗੇ ਕਿ ਅਸ਼ਲੀਲ ਕੰਟੈਂਟ ਵਜ੍ਹਾ ਨਹੀਂ ਹੋ ਸਕਦੀ ਮੈਨੂੰ ਲੱਗਦਾ। ਹੋਰ ਬਹੁਤ ਰਾਜ ਜਿਹੜੇ ਨੇ ਉਹ ਬਾਹਰ ਨਿਕਲਣ ਵਾਲੇ ਨੇ, ਉਹਦੇ ਜੋ ਤਫਤੀਸ਼ ਚੱਲੂਗੀ ਹੌਲੀ ਹੌਲੀ, ਜਦੋਂ ਅੰਮ੍ਰਿਤਪਾਲ ਸਿੰਘ ਜਦੋਂ ਦੋ ਮੋਬਾਈਲ ਹੱਥ ਆਉਣਗੇ ਤਾਂ ਬਹੁਤ ਕੁਝ ਖੁਲਾਸਾ ਹੋਊਗਾ। ਲੇਕਿਨ ਜਦੋਂ ਪੁਲਿਸ ਤੇ ਪ੍ਰੈਸ਼ਰ ਪੈਂਦਾ ਫਿਰ ਪੁਲਿਸ ਕੰਮ ਕਰਦੀ ਹੈਗੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਨਸ਼ੇ ਦੇ ਤਸਕਰ ਤੁਹਾਡੇ ਕੋਲ ਨਹੀਂ ਫੜੇ ਜਾ ਰਹੇ ਨੇ, ਸ਼ਰਾਬ ਦੇ ਜਿਹੜੇ ਉਹ ਨਹੀਂ ਫੜੇ ਜਾਂਦੇ ਹੈਗੇ ਨੇ। ਔਰ ਮੈਂ ਇੱਕ ਜਦੋਂ ਸਰਕਾਰ ਸੀ ਕਾਂਗਰਸ ਪਾਰਟੀ ਦੀ, ਇੱਕ ਹੋਰ ਐਗਜ਼ਾਮਪਲ ਆਪਾਂ ਉਦਾਹਰਨ ਦੇ ਦਿੰਦੇ ਹੈਗੇ ਆ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਦੀ ਵਾਈਫ ਮੈਂਬਰ ਪਾਰਲੀਮੈਂਟ ਸੀ ਪਰਨੀਤ ਕੌਰ ਹੋਣੀ। ਪਰਨੀਤ ਕੌਰ ਦੇ ਅਕਾਊਂਟ ਦੇ ਵਿੱਚੋਂ 25 ਲੱਖ ਰੁਪਈਆ ਨਿਕਲ ਗਿਆ। ਪੁਲਿਸ ਨੂੰ, ਪਟਿਆਲਾ ਪੁਲਿਸ ਨੂੰ, ਪੰਜਾਬ ਪੁਲਿਸ ਨੂੰ, ਸਟੇਟ ਗੌਰਮੈਂਟ ਨੂੰ ਭਾਜੜਾਂ ਪੈ ਗਿਆ ਕਿ ਇੱਕ ਮੁੱਖ ਮੰਤਰੀ ਦੀ ਵਾਈਫ ਜੋ ਮੈਂਬਰ ਪਾਰਲੀਮੈਂਟ ਆ, ਸੈਂਟਰ ਦੀ ਸਾਬਕਾ ਵਜ਼ੀਰ ਆ, ਉਹਦੇ ਅਕਾਊਂਟ 'ਚ 25 ਲੱਖ ਰੁਪਈਆ ਫਰਾਡ ਵਾਲਿਆਂ ਨੇ ਪੈਸੇ ਕਢਾ ਲਏ। ਪੁਲਿਸ 24 ਘੰਟੇ ਤੋਂ ਪਹਿਲਾਂ ਪਹਿਲਾਂ ਬੰਦੇ ਮੱਧ ਪ੍ਰਦੇਸ਼ੋਂ ਫੜ ਕੇ ਲੈ ਆਂਦੇ ਹੈਗੇ ਤੇ 24 ਲੱਖ ਰੁਪਈਆ ਵਾਪਸ ਦੇ ਦਿੱਤਾ ਗਿਆ। ਤੇ ਅੱਜ ਜਿਹੜੇ ਅੱਜ ਡਿਜੀਟਲ ਅਰੈਸਟ ਦੇ ਜਿਹੜਾ ਕੰਮ ਹੋ ਰਿਹਾ, ਹਰ ਰੋਜ਼ ਇੰਡੀਆ ਦੇ ਵਿੱਚ 6000 ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਠੀਕ ਹੈ। ਉਹ ਦੇਖ ਲਓ, ਥਾਣੇ ਸ਼ਿਕਾਇਤਾਂ ਦੇ ਦੇ ਕੇ ਲੋਕੀ ਥੱਕ ਚੁੱਕੇ ਨੇ। ਉਹ ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਚਾਹੇ ਪੰਜਾਬ ਦਾ ਮਸਲਾ ਹੋਵੇ, ਉੱਥੇ ਕੋਈ ਪੁਲਿਸ ਪੈਰਵਾਈ ਨਹੀਂ ਕਰਦੀ। ਲੇਕਿਨ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਵਾਈਫ ਦਾ ਸਵਾਲ ਸੀ, ਇੱਕ ਮੁੱਖ ਮੰਤਰੀ ਦੀ ਘਰਵਾਲੀ ਦਾ ਸਵਾਲ ਸੀ ਤੇ ਮੋਢੇ ਤੇ ਫੀਤੀਆਂ ਲੱਗਣੀਆਂ ਸੀ, ਫੀਤੀਆਂ ਨਹੀਂ ਲੱਗਣੀਆਂ, ਨਾਲ ਚੰਗੀਆਂ ਕੁਰਸੀਆਂ ਮਿਲੀਆਂ ਤੇ ਬੰਦੇ ਚੱਕ ਲਿਆਂਦੇ ਹੈਗੇ, ਕਿਉਂਕਿ ਉੱਥੇ ਟੌਰ, ਉੱਥੇ ਸਲੂਟ ਵੱਜਣੇ ਸੀ, ਟੌਰ ਵੱਜਣਾ। ਤੇ ਹੁਣ ਅਜਿਹੀ ਸਥਿਤੀ 'ਚ ਇੱਕ ਹਿੰਸਕ ਘਟਨਾਵਾਂ ਦੇ ਤੌਰ ਤੇ ਆਪਾਂ ਕਹਿੰਦੇ ਕਿ ਮਾੜਾ ਗੱਲ, ਕਿਸੇ ਨੂੰ ਕੋਈ ਰਾਈਟ ਨਹੀਂ ਆ, ਚਾਹੇ ਉਹ ਪੁਲਿਸ ਵਾਲਾ ਹੋਵੇ, ਚਾਹੇ ਕੋਈ ਗੁੰਡਾ ਹੋਵੇ, ਚਾਹੇ ਕੋਈ ਗੈਂਗਸਟਰ ਹੋਵੇ, ਚਾਹੇ ਕੋਈ ਹੋਰ ਉੱਠ ਕੇ ਆਪਣੇ ਆਪ ਨੂੰ ਪੰਜਾਬ ਦਾ ਰਾਖਾ ਜਾਂ ਕੌਮ ਦਾ ਰਾਖਾ ਸਾਬਤ ਕਰੇ, ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿ ਕਿਸੇ ਦਾ ਖੂਨ, ਕਿਸੇ ਦੀ ਜਾਨ ਲਵੇ। ਕਾਨੂੰਨ ਫਿਰ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ ਔਰ ਪੁਲਿਸ, ਚਾਹੇ ਉਹ ਕੋਈ ਗੈਂਗਸਟਰ ਹੈ, ਚਾਹੇ ਕੋਈ ਅੱਤਵਾਦੀ ਆ, ਕੋਈ ਵੀ ਜਿਹੜਾ ਬੰਦਾ ਵਾ, ਉਹਦਾ ਪੁਲਿਸ ਨੂੰ ਜਾਂ ਕਿਸੇ ਨੂੰ ਵੀ ਮਾਰਨ ਦਾ ਕੋਈ ਹੱਕ ਨਹੀਂ ਆ। ਉਸ ਕਾਨੂੰਨ ਬੈਠੇ ਨੇ, ਤੁਸੀਂ ਫੜ ਕੇ ਬੰਦਾ ਦੋ, ਪ੍ਰੋਸੀਜਰ ਚੱਲੂਗਾ ਅਦਾਲਤਾਂ ਦੇ ਵਿੱਚ, ਕਿਸੇ ਨੂੰ 20 ਸਾਲ ਹੋਵੇ, ਕਿਸੇ ਨੂੰ ਉਮਰ ਕੈਦ ਹੋਵੇ, ਉਹ ਆ। ਇੱਦਾਂ ਜਿਹੜਾ ਸਟਰੀਟ ਜਸਟਿਸ ਹੁੰਦਾ ਜਾਂ ਇਹ ਸਰਾਸਰ ਗਲਤ ਹੈਗਾ। ਪਰ ਪੁਲਿਸ ਨੂੰ ਚਾਹੀਦਾ, ਪੁਲਿਸ ਜਿਹੜਾ ਵਾ ਉਹ ਸਾਰਿਆਂ ਦੀ ਵਾਸਤੇ ਇੱਕ ਆ। ਹਰ ਜਿਹੜਾ ਵੀ ਬੰਦਾ ਜਾਂਦਾ ਫਰਿਆਦ ਲੈ ਕੇ, ਪੁਲਿਸ ਦਾ ਕੰਮ ਇਨਸਾਫ ਦੇਣਾ, ਸਟੇਟ ਦਾ ਕੰਮ ਇਨਸਾਫ ਦੇਣਾ। ਲੇਕਿਨ ਜਦੋਂ ਇੱਦਾਂ ਦੀਆਂ ਉਦਾਹਰਨਾਂ ਆ ਜਾਂਦੀਆਂ ਕਿ ਇਸ ਮਸਲੇ ਦੇ ਵਿੱਚ ਪੁਲਿਸ ਵਾਲਿਆਂ ਨੇ ਤੁਰੰਤ ਐਕਸ਼ਨ ਕਰ ਦਿੱਤਾ ਹੈਗਾ, ਦੂਜਾ ਐਕਸ਼ਨ ਹੈ ਜਿਹੜਾ ਵਾ ਜਦੋਂ ਤੁਹਾਡੇ ਬੰਦਿਆਂ ਦੀ ਇਨਵੋਲਵਮੈਂਟ ਹੁੰਦੀ ਆ, ਫਿਰ ਚਾਹੇ ਫੇਕ ਇਨਕਾਊਂਟਰ ਹੋਣ ਚਾਹੇ ਐਨਕਾਊਂਟਰ। ਹੁਣ ਕੀ ਆ, ਇੱਕ ਨਵਾਂ ਪੰਜਾਬ ਦੇ ਵਿੱਚ ਚੱਲ ਪਿਆ ਕਿ ਗਿੱਟਿਆਂ ਤੇ ਗੋਲੀਆਂ ਵੱਜ ਰਹੀਆਂ ਹੈਗੀਆਂ, ਹਨਾ। ਵੀ ਪੁਲਿਸ ਕਹਾਣੀ ਕੀ ਬਣਾਉਂਦੀ ਹੈਗੀ ਆ ਜੀ, ਅਸੀਂ ਇਹਨਾਂ ਨੂੰ ਲੈ ਕੇ ਜਾ ਰਹੇ ਸੀ ਜਿੱਥੇ ਇਹਨੇ ਜਗ੍ਹਾ ਦੱਸੀ ਆ ਤੇ ਇਹਨੇ ਗੋਲੀ ਚਲਾਈ ਹੈਗੀ। ਵੀ ਹੱਥ ਤੁਸੀਂ ਉਹਦੇ ਬੰਨੇ, ਹੱਥਾਂ ਨੂੰ ਹੱਥ ਘੜੀਆਂ ਲੱਗੀਆਂ ਹੋਈਆਂ ਨੇ, ਠੀਕ ਹੈ, ਉਹ ਤੇ ਉਹ ਜਿੱਥੇ ਜਗ੍ਹਾ ਲੈ ਗਏ ਉੱਥੇ ਜੀ ਹਥਿਆਰ ਪੁੱਟ ਲੱਗੇ, ਉਹਨੇ ਗੋਲੀ ਚਲਾ ਦਿੱਤੀ। ਵੀ ਉਹ ਤੁਸੀਂ ਉਹਨੂੰ ਦੂਰੋਂ ਬੈਠੇ ਨੂੰ ਇਸ਼ਾਰਾ ਕਿਉਂ ਨਹੀਂ ਕਹਿ ਸਕਦੇ ਵੀ ਦੱਸ ਕਿੱਥੇ ਦੱਬੇ ਹੈਗੇ ਨੇ, ਤੁਸੀਂ ਉੱਥੋਂ ਥਾਂ ਫਰੋਲੋ ਖੁਦ ਉੱਥੋਂ ਜਾਣਾ ਉੱਥੇ, ਕਿਉਂਕਿ ਫਿਰ ਉਹ ਫੇਕ ਇਨਕਾਊਂਟਰ ਸਾਬ ਹੋ ਜਾਂਦਾ ਕਿ ਉਹ ਭੱਜਣ ਲੱਗਾ ਸੀ, ਜਵਾਬੀ ਫਾਇਰਿੰਗ ਹੋਈ, ਗਿੱਟੇ ਤੇ ਗੋਲੀ ਵੱਜੀ ਹੈਗੀ। ਤੇ ਜਦੋਂ ਇਹਨਾਂ ਨੇ ਉਹ ਜਿਹੜੇ ਚਾਰ ਮੁੰਡੇ ਜਿਹੜੇ ਗੁਰਦਾਸਪੁਰੋਂ ਚੁੱਕ ਕੇ ਭਿੱਲੀ ਭੇਤ ਮਾਰੇ ਗਏ, ਕੋਈ ਜਾਂਚ ਹੋਈ, ਕੋਈ ਇਨਵੈਸਟੀਗੇਸ਼ਨ ਹੋਈ? ਮਤਲਬ ਪੁਲਿਸ ਨੂੰ ਜਾਂ ਸਟੇਟ ਗੌਰਮੈਂਟ ਨੂੰ ਅਜਿਹੇ ਮਸਲਿਆਂ ਦੇ ਵਿੱਚ ਆਪਾਂ ਕਿਉਂ, ਸਰਕਾਰਾਂ ਕਿਉਂ ਚੁਣਦੇ ਹੈਗੇ? ਚਾਹੇ ਪੁਲਿਸ ਆ ਜਾਂ ਸਿਵਲ ਪ੍ਰਸ਼ਾਸਨ, ਉਹ ਸਰਕਾਰ ਦੇ ਮਾਤਹਿਤ ਹੁੰਦਾ। ਅਸੀਂ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਆਮ ਆਦਮੀ ਪਾਰਟੀ ਨੂੰ ਚਾਹੀਦਾ ਹੈਗਾ ਕਿ ਕਾਨੂੰਨ ਸਾਰਿਆਂ ਦੇ ਹਿਸਾਬ ਦੇ ਹੋਵੇ, ਇਹ ਨਹੀਂ ਕਿ ਪਿਕ ਐਂਡ ਚੂਜ਼ ਨਾ ਹੋਵੇ। ਕਾਨੂੰਨ ਨੂੰ ਆਪਣੇ ਹਿਸਾਬ ਦੇ ਨਾਲ ਕੰਮ ਕਰਨ ਦੇਣਾ ਚਾਹੀਦਾ ਹੈਗਾ। ਔਰ ਇਹ ਜਿੱਥੇ ਤੁਹਾਨੂੰ ਲੱਗਾ ਕਿ ਇਹ ਮਸਲਾ ਉਲਝ ਸਕਦਾ ਜਾਂ ਹਿੰਸਕ ਆ, ਤੁਸੀਂ ਬੰਦੇ ਫੜੀ ਜਾ ਰਹੇ ਹੋ, ਠੀਕ ਆ। ਇੱਕ ਧਮਕੀ ਦਿੱਤੀ ਬੰਦੇ ਨੇ, ਧਮਕੀਆਂ ਤਾਂ ਰੋਜ਼ ਹੀ ਤੁਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੰਦੇ ਪੱਟ ਨੂੰ ਥਾਪੀਆਂ ਮਾਰ ਕੇ ਧਮਕੀਆਂ ਦੇ ਦਿੰਦੇ ਹੈਗੇ ਨੇ, ਤੁਸੀਂ ਕਿਹਨੂੰ ਕਿਹਨੂੰ ਫੜੋਗੇ? ਪਰ ਹਿੰਸਕ ਘਟਨਾਵਾਂ ਨੂੰ ਲੈ ਕੇ ਜਿਹੜੀ ਆ ਜਿੰਨੀ ਤੁਸੀਂ ਮੁਸਤੈਦੀ ਹੁਣ ਕਰਦੇ ਹੋ, ਉਹਨਾਂ ਮਸਲਿਆਂ 'ਚ ਆਪਣੇ ਬੰਦੇ ਵੀ ਤੁਹਾਡੇ ਹੁਣ ਤੱਕ ਪਤਾ ਨਹੀਂ ਹਰ ਕੇਸ ਦੇ ਵਿੱਚ ਬੰਦੇ ਭਗੌੜੇ ਨੇ, ਚਾਹੇ ਬਠਿੰਡੇ ਵਾਲੇ ਹੋਣ, ਚਾਹੇ ਪਟਿਆਲੇ ਵਾਲੇ, ਚਾਹੇ ਹੋਰ ਵੀ ਹੋਣਗੇ, ਤਿੰਨ ਚਾਰ ਐਗਜ਼ਾਮਪਲਾਂ ਗਈਆਂ, ਉਹਨਾਂ ਨੂੰ ਪੁਲਿਸ ਨੇ ਹਜੇ ਤੱਕ ਨਹੀਂ ਫੜਦੀ ਹੈਗੀ ਇਸ ਮਸਲੇ ਦੇ ਵਿੱਚ। ਉਹ ਉਦੋਂ ਪੁਲਿਸ ਦੇ ਜਾਂ ਸਟੇਟ ਗੌਰਮੈਂਟ ਦੇ ਕਿਉਂ ਹੱਥ ਕੰਬਦੇ ਹੈਗੇ ਨੇ?
ਤੇ ਇੱਕ ਦੂਜਾ ਮਸਲਾ ਵੀ ਗੰਭੀਰ ਹੈ, ਉਹ ਵੀ ਕਾਨੂੰਨ ਦੇ ਨਾਲ ਹੀ ਜੁੜਿਆ ਹੋਇਆ ਕਹਿ ਸਕਦੇ ਹਾਂ, ਕਿਉਂਕਿ ਜਦੋਂ ਵੀ ਕੋਈ ਜ਼ਿਮਨੀ ਚੋਣ ਆਵੇ, ਖਾਸ ਕਰਕੇ ਸੱਤਾ ਧਿਰ ਦਾ ਤਾਂ ਜ਼ੋਰ ਲੱਗਦਾ ਅੱਡੀ ਚੋਟੀ ਦਾ ਕਿ ਅਸੀਂ ਸੀਟ ਬਚਾਉਣੀ ਆ, ਵਧਾਉਣੀਆਂ ਸੀਟਾਂ, ਹਾਲਾਂਕਿ ਪਹਿਲਾਂ ਵੀ ਘੱਟ ਨਹੀਂ ਸੀਟਾਂ, ਦੂਜੇ ਪਾਸੇ ਵਿਰੋਧੀ ਧਿਰਾਂ ਵਾਲੇ ਘੇਰ ਲੈਂਦੇ ਆ। ਪਰ ਅੱਜ ਲੁਧਿਆਣਾ ਜ਼ਿਮਨੀ ਚੋਣ ਦਾ ਵੋਟਾਂ ਦਾ ਦਿਨ ਸੀ, ਅੰਕੜੇ ਫਾਈਨਲ ਤਾਂ ਨਹੀਂ ਆਏ, ਮੰਨ ਕੇ ਚੱਲਦੇ ਆ ਕਿ 50% ਪੋਲ ਹੋਣੀ ਆ ਵੋਟ ਉੱਥੇ, ਪਰ ਉੱਥੇ ਕੁਝ ਘੰਟੇ ਪਹਿਲਾਂ ਵੀ ਅੱਜ ਵੀ ਕਈ ਤਸਵੀਰਾਂ ਸਾਹਮਣੇ ਆਈਆਂ ਜਦੋਂ ਵਧੀਕੀਆਂ ਦੇ, ਧੱਕੇਸ਼ਾਹੀਆਂ ਦੇ, ਦੂਸ਼ਣਬਾਜ਼ੀ ਜਾਂ ਇਲਜ਼ਾਮ ਇੱਕ ਦੂਜੇ ਉੱਤੇ ਲੱਗਦੇ ਰਹੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਵੀ ਬਾਈ ਇਲੈਕਸ਼ਨ ਹੁੰਦੀ, ਜਿੱਥੇ ਵੀ ਜਿਮਨੀ ਚੋਣ ਹੁੰਦੀ ਹੈ, ਉਹ ਸਟੇਟ ਧੱਕਾ ਕਰਦੀ ਹੈਗੀ ਆ। ਹਾਲਾਂਕਿ ਧੱਕਾ ਕਰਨ ਦੀ ਲੋੜ ਨਹੀਂ ਆ ਸਰਕਾਰ ਨੂੰ, ਪਰ ਚਾਹੇ ਅਕਾਲੀਆਂ ਵੇਲੇ ਜਿਮਨੀ ਚੋਣ ਹੁੰਦੀ ਰਹੀ ਜਾਂ ਕਾਂਗਰਸੀਆਂ ਵੇਲੇ ਜਾਂ ਹੁਣ ਇਹਨਾਂ ਵੇਲੇ, ਸਰਕਾਰ ਧੱਕੇਸ਼ਾਹੀ ਕਰਦੀ ਹੈ। ਸਰਕਾਰ ਆਪਣੀ ਪਤਾ ਕਿ ਹਾਰ ਜਾਣਾ ਹੁੰਦਾ, ਹੇਠੀ ਨਾ ਹੋ ਜੇ, ਬੇਇੱਜ਼ਤੀ ਨਾ, ਬੇਇੱਜ਼ਤੀ ਹੁੰਦੀ ਨਾ, ਸਿਆਸੀ ਬੇਇੱਜ਼ਤੀ ਆ, ਸਿਆਸੀ ਧੱਕੇਸ਼ਾਹੀ ਆ ਕਿ ਜੇ ਅਸੀਂ ਬਾਈ ਇਲੈਕਸ਼ਨ ਹਾਰ ਗਏ ਤੇ ਲੋਕੀ ਕਹਿਣਗੇ ਕਿ ਇਹਨਾਂ ਦੀ ਫੱਟੀ ਪੋਚੀ ਜਾਣੀ ਆ। ਹਾਲਾਂਕਿ ਜਿਹੜਾ ਕਈ ਮੀਡੀਆ ਵੀ ਕਹਿ ਰਿਹਾ ਕਿ 2027 ਤੋਂ ਪਹਿਲਾਂ ਸੈਮੀਫਾਈਨਲ, ਇੱਕ ਸੀਟ ਦੇ ਨਾਲ ਕੋਈ ਸੈਮੀਫਾਈਨਲ ਹੁੰਦਾ? ਯਾਰ ਕਮਾਲ ਆ, ਬਾਈ ਇਲੈਕਸ਼ਨ ਹੈ, ਕੁਦਰਤੀ ਗੋਗੀ ਸਾਹਿਬ ਦੀ ਮੌਤ ਹੋ ਗਈ ਤੇ ਉਹਨੂੰ ਤੁਸੀਂ ਬਾਈ ਇਲੈਕਸ਼ਨ ਬਣਾਈ, ਸੈਮੀਫਾਈਨਲ ਬਣਾਈ ਜਾਂਦਾ। ਹੱਦ ਹੋ ਗਈ ਨਾ ਹਰ ਚੀਜ਼ ਦੀ। ਚਲੋ, ਸਵਾਲ ਇਹ ਆ ਗਿਆ ਕਿ ਪੰਜਾਬ ਸਰਕਾਰ ਨੂੰ 94 ਤੁਹਾਡੇ ਕੋਲ ਐਮਐਲਏ, ਤੁਹਾਡੀ 38 ਮਹੀਨੇ ਦੀ ਸਰਕਾਰ ਹੋ ਚੁੱਕੀ ਆ, ਤੁਹਾਨੂੰ ਉੱਥੇ ਧੱਕੇਸ਼ਾਹੀ ਕਰਨ ਦੀ ਕੀ ਲੋੜ ਨਹੀਂ ਸੀ? ਤੁਹਾਨੂੰ ਉੱਥੇ ਕਿੱਟਾਂ, ਸਪੋਰਟਸ ਕਿੱਟਾਂ, ਵਿਦਿਆਰਥੀਆਂ ਦੀਆਂ ਕਿੱਟਾਂ, ਘਰਾਂ ਦੇ ਵਿੱਚ ਕਿੱਟਾਂ, ਸੂਟ ਵੰਡਣ ਦੀ ਕੋਈ ਲੋੜ ਨਹੀਂ ਸੀ? ਇੰਨਾ ਪੈਸਾ ਕਿੱਟਾਂ, ਉਹ ਕਿੱਟਾਂ ਕਿੱਥੋਂ ਆ ਗਈਆਂ? ਉਹ ਸੂਟ ਕਿੰਨੇ ਵੰਡੇ ਹੈਗੇ ਨਾ? ਇਹ ਆਮ ਆਦਮੀ ਪਾਰਟੀ ਦੇ ਇਲਜ਼ਾਮ ਲੱਗ ਰਹੇ ਨੇ, ਅਰੋੜਾ ਸਾਹਿਬ ਤੇ ਇਲਜ਼ਾਮ ਲੱਗ ਰਹੇ ਕਿ ਉਹਨਾਂ ਵੰਡੇ, ਕਿਉਂਕਿ ਉਹਨਾਂ ਦੇ ਤਸਵੀਰ ਛਪੀ ਹੋਈ ਹੈ। ਤੁਹਾਨੂੰ ਫਿਰ ਇਹਦਾ ਮਤਲਬ ਤੁਹਾਨੂੰ ਆਪਣੀ ਸਰਕਾਰ ਤੇ ਭਰੋਸਾ ਨਹੀਂ ਹੈਗਾ, ਤੁਹਾਨੂੰ ਆਪਣੀ ਵਿਨੇਬਿਲਿਟੀ ਤੇ ਭਰੋਸਾ ਨਹੀਂ, ਤੁਹਾਨੂੰ ਆਪਣੀ ਹਰਮਨ ਪਿਆਰਤਾ ਤੇ ਭਰੋਸਾ ਨਹੀਂ ਹੈ। ਇਸ ਕਰਕੇ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਹੋਣ, ਚਾਹੇ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਹੋਣ, ਚਾਹੇ ਜੀਵਨ ਗੁਪਤਾ ਹੋਣ ਬੀਜੇਪੀ ਦੇ, ਉਹ ਸਾਰੇ ਕਹਿ ਰਹੇ ਕਿ ਸਰਕਾਰ ਧੱਕੇਸ਼ਾਹੀ ਕਰ ਰਹੀ ਹੈਗੀ ਆ। ਔਰ ਇਹਦੇ 'ਚ ਜਿਹੜੀਆਂ ਵੀਡੀਓ ਚੱਲ ਰਹੀਆਂ, ਜੇ ਖਬਰਾਂ ਆ ਰਹੀਆਂ ਨੇ, ਧੱਕੇਸ਼ਾਹੀ ਸ਼ਰੇਆਮ ਆ ਕਿ ਜੇ ਕੱਲ ਇੱਕ ਸੂਟ ਵੰਡਣ ਦੀ ਜਿਹੜੀ ਵੀਡੀਓ ਸੀ, ਇੱਕ ਕਾਂਗਰਸੀ ਵਰਕਰ ਨੇ ਉਹ ਬੰਦਾ ਘੇਰ ਲਿਆ ਜਿਹੜਾ ਸੂਟ ਵੰਡਣ ਆਇਆ ਸੀ, ਉਹ ਸਕੂਟਰੀ ਛੱਡ ਕੇ ਭੱਜ ਗਿਆ। ਹੁਣ ਲੁਧਿਆਣਾ ਪੁਲਿਸ ਨੇ ਕੀ ਕੀਤਾ, ਕਿਉਂਕਿ ਸਰਕਾਰ ਹੈ, ਸਰਕਾਰ ਨੂੰ ਸਲੂਟ ਮਾਰਨੇ ਪੈਣੇ, ਨਹੀਂ ਤੇ ਕੁਰਸੀ ਚਲੀ ਜਾਊਗੀ। ਉਹ ਜਿਹੜਾ ਬੰਦਾ ਸ਼ਿਕਾਇਤ ਕਰਤਾ ਹੈ, ਜਿਹਨੇ ਸਕੂਟਰੀ ਰੋਕੀ ਗਲੀਆਂ ਮੁਹੱਲਿਆਂ ਦੇ ਵਿੱਚ, ਉਹਨੂੰ ਫੜਨ ਆ ਗਏ। ਉੱਥੇ ਭਾਰਤ ਭੂਸ਼ਣ ਆਸ਼ੂ ਦਾ ਪੇਚਾ ਪੈ ਗਿਆ, ਪੁਲਿਸ ਧੱਕੇਸ਼ਾਹੀ ਕਰ ਰਹੀ, ਹੱਥੋਂ ਪਾਈ ਧੱਕ ਆ ਗਈ, ਧੱਕਾ ਮੁੱਕੀ ਆ ਗਈ, ਤੇ ਹੁਣ ਆਸ਼ੂ ਨੂੰ ਗੁੰਡਾ ਦੱਸੀ ਜਾ ਰਹੇ ਨੇ। ਜਿੰਨੀ ਸਟੇਟ ਨੇ ਉੱਥੇ ਗੁੰਡਾਗਰਦੀ ਕੀਤੀ ਜਾਂ ਪੁਲਿਸ ਵਾਲੇ ਉੱਥੇ ਧੱਕੇਸ਼ਾਹੀ ਕਰ ਵਧੀਕੀ, ਉੱਥੇ ਸਰਕਾਰ ਨਹੀਂ ਬੋਲੂਗੀ। ਹੁਣ ਇਲਜ਼ਾਮ ਲੱਗ ਰਹੇ ਹੈਗੇ ਨੇ ਕਿ ਉਹ ਵਾਲਾ ਜਿਹੜੇ ਪੈਸੇ ਨੇ, ਕੋਈ ਪੈਸੇ ਵੰਡ ਰਿਹਾ, ਕੋਈ ਸ਼ਰਾਬ ਵੰਡ ਰਿਹਾ। ਇਹ ਜਿਹੜੀ ਸਾਰੀ ਸਥਿਤੀ ਹੈ, ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੀ ਚੋਣ ਆ, ਜਿਮਨੀ ਚੋਣ, ਇਹ ਤੇ ਜਿਹੜੀ ਇਹ ਨਿਰਪੱਖ ਹੋਣੀ ਚਾਹੀਦੀ ਹੈ, ਪਤਾ ਤੇ ਲੱਗੇ ਕਿ ਤੁਹਾਡੀ ਕਿੰਨੀ। ਤੁਸੀਂ ਦੇਖੋ, ਕੇਜਰੀਵਾਲ ਸਾਹਿਬ ਨੇ ਪੂਰਾ ਟਾਈਮ ਦਿੱਤਾ ਹੈਗਾ, ਭਗਵੰਤ ਮਾਨ ਸਾਹਿਬ ਨੇ ਪੂਰਾ ਟਾਈਮ ਦਿੱਤਾ, ਮਨੀਸ਼ ਸਿਸੋਦੀਆ ਸਾਹਿਬ, ਪਤਾ ਨਹੀਂ ਹੋਰ ਕਿਹੜੇ ਰਾਜ ਸਭਾ ਮੈਂਬਰ ਆਏ ਨੇ, ਸਿਵਾਏ ਇੱਕ ਨੂੰ ਛੱਡ ਕੇ, ਬਾਕੀ ਆਮ ਆਦਮੀ ਪਾਰਟੀ ਦੇ ਸਾਰੇ ਰਾਜ ਸਭਾ ਉੱਥੇ ਗਏ, ਮੈਂਬਰ ਗਏ ਹੈਗੇ ਨੇ। ਇਸ ਦੇ ਬਾਵਜੂਦ ਵੀ ਤੁਹਾਨੂੰ ਆਪਣੇ ਆਪ ਤੇ ਭਰੋਸਾ ਨਹੀਂ।
ਔਰ ਕੇਜਰੀਵਾਲ ਦਾ ਤਾਂ ਏਜੰਡਾ ਸ਼ੁਰੂ ਤੋਂ ਰਿਹਾ ਦਿੱਲੀ ਵਿੱਚ, ਜਦੋਂ ਤੁਹਾਨੂੰ ਵੀ ਯਾਦ ਹੋਣਾ, ਸਾਰਿਆਂ ਨੂੰ ਯਾਦ ਹੋਣਾ ਕਿ ਜਦੋਂ ਇਹ ਪ੍ਰਚਾਰ ਕਰਦੇ ਸੀ, ਕਹਿੰਦੇ ਹੁਣ ਮੌਕਾ ਦੇ ਦਿਓ, ਇਸ ਤੋਂ ਬਾਅਦ ਜੇ ਅਸੀਂ ਕੰਮ ਕੀਤਾ ਹੋਇਆ ਤਾਂ ਵੋਟ ਪਾਇਓ, ਨਾ ਕੀਤਾ ਹੋਇਆ ਤੇ ਅਸੀਂ ਤੁਹਾਡੇ ਅੱਗੇ ਹੱਥ ਨਹੀਂ ਜੋੜਾਂਗੇ, ਕੰਮ ਦੇ ਆਧਾਰ ਤੇ ਵੋਟ ਪਾਉਣੀ ਹੈ। ਤੇ 38 ਮਹੀਨਿਆਂ 'ਚ ਇੰਨਾ ਕੰਮ ਹੀ ਨਹੀਂ ਕਰ ਪਾਏ ਕਿ ਇੱਕ ਸੀਟ ਹੀ ਜਿੱਤ ਸਕਣ ਆਪਣੇ ਆਪ।
ਅੱਜ ਨੇ ਇੱਕ ਵੀਡੀਓ ਪੰਜਾਬ ਕਾਂਗਰਸ ਨੇ ਜਾਂ ਪੰਜਾਬ ਯੂਥ ਕਾਂਗਰਸ ਪਾਰਟੀ ਦੇ ਜਿਹੜਾ ਪਲੇਟਫਾਰਮ ਉਸ ਤੇ ਵੀਡੀਓ ਚੱਲ ਰਹੀ ਹੈ ਕਿ ਅੱਜ ਹੀ ਗੁਜਰਾਤ ਦੇ ਵਿੱਚ ਵੀ ਇੱਕ ਹਲਕੇ ਦੇ ਵਿੱਚ ਇਲੈਕਸ਼ਨ ਹੋਈ ਆ। ਉੱਥੇ ਅਰਵਿੰਦ ਕੇਜਰੀਵਾਲ ਸਾਹਿਬ ਕੀ ਕਹਿ ਰਹੇ ਨੇ, ਉਹ ਹੁਣ ਪਤਾ ਨਹੀਂ ਇਹ ਨਾ ਆਮ ਆਦਮੀ ਪਾਰਟੀ ਵਾਲੇ ਕਹਿਣ ਕਿ AI ਦਾ ਜ਼ਮਾਨਾ ਹੈਗਾ ਨਾ। ਉੱਥੇ ਉਹ ਕਹਿ ਰਹੇ ਨੇ ਕਿ ਕਿਉਂਕਿ ਉੱਥੇ ਸਰਕਾਰ ਬੀਜੇਪੀ ਦੀ ਆ, ਉਹ ਤੇ ਕਹਿ ਰਹੇ ਕਿ ਕੰਮ ਕਰਾਉਣ ਵਾਸਤੇ ਸਰਕਾਰ ਦਾ ਹੋਣਾ ਜ਼ਰੂਰੀ ਨਹੀਂ ਹੈਗਾ, ਐਮਐਲਏ ਦੇ ਵਿੱਚ ਹਿੰਮਤ ਹੋਣੀ ਚਾਹੀਦੀ ਹੈਗੀ ਆ। ਤੁਸੀਂ ਸਾਡੇ ਬੰਦੇ ਨੂੰ ਜਿਤਾਓ, ਇਹ ਸਰਕਾਰ ਕੋਲੋਂ ਆਪੇ ਕੰਮ ਕਰਾ ਲੈਣਗੇ। ਇਹ ਗੁਜਰਾਤ ਦੀ ਕਹਾਣੀ। ਪੰਜਾਬ ਆ ਕੇ ਕੀ ਕਹਿੰਦੇ ਹੈਗੇ ਨੇ ਲੋਕਾਂ ਨੂੰ ਲੁਧਿਆਣੇ ਦੇ ਪੱਛਮੀ ਕਿ ਜੇ ਤੁਸੀਂ ਸਾਡੇ ਕੋਲ ਕੰਮ ਕਰਾਉਣਾ, ਸਾਡਾ ਬੰਦਾ ਜਿਤਾਓ, ਆਪੋਜੀਸ਼ਨ ਵਾਲੇ ਐਮਐਲਏ ਦੇ ਕੰਮ ਨਹੀਂ ਹੋਣੇ। ਮਤਲਬ ਕੋਈ ਵੀ ਲੀਡਰ ਹੋਵੇ, ਉਹਦੇ ਦੂਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ। ਪਰ ਪੰਜਾਬ ਛੱਡੋ, ਹਰ ਪੱਧਰ ਤੇ ਜਿੰਨੇ ਵੀ ਸਿਆਸੀ ਪਾਰਟੀਆਂ ਜਾਂ ਉਹਨਾਂ ਦੇ ਲੀਡਰ ਨੇ ਜਾਂ ਉਹਨਾਂ ਦੇ ਪ੍ਰਧਾਨ ਨੇ ਜਾਂ ਕਨਵੀਨਰ, ਸਾਰੇ ਹੀ ਡਬਲ ਸਟੈਂਡਰਡ ਨੇ। ਕਿਤੇ ਕੁਝ ਹੋਰ ਕਿਹਾ ਜਾਂਦਾ ਹੈ ਤੇ ਕਿਤੇ ਕੁਝ ਹੋਰ ਕਿਹਾ ਜਾਂਦਾ ਹੈਗਾ। ਹੁਣ ਰਹੀ ਗੱਲ ਕਿ ਇਹ ਜਿਹੜੀ ਲੁਧਿਆਣੇ ਵਾਲੇ ਮਸਲੇ ਲਈ ਅਰਵਿੰਦ ਕੇਜਰੀਵਾਲ ਸਾਹਿਬ ਜਾਂ ਹੋਰ ਜਿਹੜੇ ਲੋਕ ਆਏ ਨੇ, ਹਾਲਾਂਕਿ ਆਖਰੀ 2 ਦਿਨ ਉੱਥੇ ਭਗਵੰਤ ਮਾਨ ਸਾਹਿਬ ਵੀ ਨਹੀਂ ਦਿਖੇ, ਅਰਵਿੰਦ ਕੇਜਰੀਵਾਲ ਸਾਹਿਬ ਵੀ ਨਹੀਂ ਦਿਖੇ, ਮਨੀਸ਼ ਸਿਸੋਦੀਆ ਸਾਹਿਬ ਨੇ ਰੋਡ ਸ਼ੋਅ ਕੀਤਾ। ਉਹਦੇ 'ਚ ਲੁਧਿਆਣੇ ਦੇ ਲੋਕਾਂ ਨੇ ਡਿਸਾਈਡ ਕਰਨਾ ਹੈਗਾ। ਹਾਲਾਂਕਿ ਪੜ੍ਹਿਆ ਲਿਖਿਆ ਹਲਕਾ, ਪਰ ਜਿਸ ਹਿਸਾਬ ਨਾਲ ਉੱਥੇ ਸ਼ਰਾਬ ਵੰਡਣ ਦੀਆਂ ਗੱਲਾਂ ਹੋ ਰਹੀਆਂ, ਪੈਸੇ ਵੰਡਣ ਦੀਆਂ ਗੱਲਾਂ ਹੋ ਰਹੀਆਂ, ਸੂਟ ਵੰਡਣ ਦੀਆਂ ਗੱਲਾਂ ਹੋ ਰਹੀਆਂ, ਕਿੱਟ ਵੰਡਣ ਦੀਆਂ ਗੱਲਾਂ ਹੋਈਆਂ, ਇਹ ਮੈਨੂੰ ਲੱਗਦਾ ਪੜ੍ਹੇ ਲਿਖੇ ਲੋਕਾਂ ਦਾ ਤੇ ਇੱਕ ਕਲੰਕ ਆ। ਇਹ ਲੁਧਿਆਣੇ ਵਾਸੀਆਂ ਨੇ ਸ਼ਾਇਦ ਅੱਜ ਧੋਣਾ ਕਿ ਨਹੀਂ ਧੋਣਾ, ਇਹ ਤਾਂ ਆਪਾਂ ਨੂੰ 23 ਤਰੀਕ ਨੂੰ ਪਤਾ ਲੱਗੂਗਾ। ਪਰ ਸਵਾਲ ਹੈ ਕਿ ਜਿਹੜੀ ਬਾਈ ਇਲੈਕਸ਼ਨ ਆ, ਉਹ ਸਰਕਾਰਾਂ ਹਮੇਸ਼ਾ ਹੀ ਧੱਕੇ ਨਾਲ ਜਿੱਤਦੀਆਂ ਹੈਗੀਆਂ ਨੇ। ਔਰ ਇਹਦੇ 'ਚ ਇੱਕ ਹੋਰ ਸਭ ਤੋਂ ਵੱਡੀ ਗੱਲ ਕਿ ਲੋਕਾਂ ਨੇ ਵੀ ਦੇਖ, ਲੋਕ ਵੀ ਬੜੇ ਸਿਆਣੇ ਹੈਗੇ ਨੇ ਕਿ ਇਸ ਮੌਕੇ ਕਿਹਨੂੰ ਵੋਟ ਪਾਉਣੀ ਸਹੀ ਰਹੇਗੀ, ਕਿਹਨੂੰ ਨਹੀਂ ਰਹੇਗੀ, ਕਿਉਂਕਿ ਲੋਕ ਵੀ ਕਹਿੰਦੇ ਕਿ ਕੰਮ ਕਿਹਦੇ ਕੋਲ ਲੈਣੇ ਨੇ ਜਾਂ ਕਿਹਦੇ ਕੋਲ ਲਏ ਜਾ ਸਕਦੇ ਹੈਗੇ ਨੇ। ਅੱਜ ਵੀ ਜਦੋਂ ਪੋਲਿੰਗ ਬੂਥਾਂ ਦੇ ਵਿੱਚ ਉਹਦੀ ਭਰਤ ਭੂਸ਼ਣ ਆਸ਼ੂ ਸਾਹਿਬ ਦੀ ਪਤਨੀ ਮਮਤਾ ਆਸ਼ੂ, ਉਹ ਕਈਆਂ ਨਾਲ ਖੈਬੜੀ ਉੱਥੇ ਪੁਲਿਸ ਵਾਲਿਆਂ ਦੇ ਨਾਲ ਵੀ ਕਿ ਬਾਹਰਲੇ ਹਲਕੇ ਦੇ ਲੋਕ ਜਿਹੜੇ ਜਾਂ ਬਾਹਰਲੇ ਵਾਰਡਾਂ ਦੇ ਲੋਕ ਵੀ ਇਸ ਏਰੀਏ ਦੇ ਵਿੱਚ ਕੀ ਕਰਦੇ ਹੈਗੇ ਨੇ। ਪੁਲਿਸ ਦੇ ਜਿਹੜਾ ਵਾ ਉਹ ਕੋਈ ਉਹਨਾਂ ਨੇ ਇੰਨਾ ਪ੍ਰੋਪਰ ਜਿਹੜਾ ਕੰਮ ਨਹੀਂ ਕੀਤਾ ਸਹੀ ਜਿਹੜੀ ਜ਼ਿੰਮੇਵਾਰੀ, ਕਿਉਂਕਿ ਸਾਰੀ ਪੁਲਿਸ ਕਹਿੰਦੇ ਉੱਥੇ ਲਾ ਦਿੱਤੀ। ਸਰਕਾਰ ਨੇ ਇਹ ਇਲੈਕਸ਼ਨ ਨੂੰ ਸਿਰ ਧੜ ਦੀ ਬਾਜੀ ਦੇ ਤੌਰ ਤੇ ਦੇਖਿਆ। ਕਿਉਂ ਦੇਖਿਆ? ਇਹਦੇ ਪਿੱਛੇ ਇੱਕ ਵੱਡੀ ਵਜ੍ਹਾ, ਉਹਨਾਂ ਵਾਸਤੇ ਉਹਦਾ ਜਿੱਤਣਾ ਜ਼ਰੂਰੀ ਆ, ਅਰੋੜਾ ਸਾਹਿਬ ਦਾ ਜਿੱਤਣਾ ਜ਼ਰੂਰੀ ਆ। ਅਰੋੜਾ ਸਾਹਿਬ ਜਿੱਤਣਗੇ, ਪੰਜਾਬ 'ਚ ਵਜ਼ੀਰ ਬਣਨਗੇ ਤੇ ਰਾਜ ਸਭਾ ਜਿਹੜੀ ਸੀਟ ਖਾਲੀ ਹੋਣੀ ਆ ਉਹਦੇ ਉਹ ਕੌਣ ਜਾਊਗਾ? ਇਸ ਕਰਕੇ ਸਾਰਾ ਹੀ ਜ਼ੋਰ, ਅੱਡੀ ਚੋਟੀ ਦਾ ਜਿਹਨੂੰ ਜ਼ੋਰ ਕਹਿੰਦੇ ਨਾ, ਉਹ ਲੁਧਿਆਣੇ ਦੇ ਵਿੱਚ ਸਰਕਾਰ ਨੇ ਲਗਾਇਆ। ਤੁਸੀਂ ਆਪ ਇੰਟਰਵਿਊ ਕੀਤੀ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇਤਾ ਹਰੀਸ਼ ਰਾਏ ਟਾਂਡਾ, ਉਹ ਕਹਿੰਦੇ ਪੂਰੇ ਲੁਧਿਆਣੇ ਦਾ ਪੈਸਾ ਜਿਹੜਾ ਨਾ ਉਹ ਇੱਕ ਹਲਕੇ ਦੇ ਵਿੱਚ ਲਾ ਦਿੱਤਾ ਹੈਗਾ। ਸੰਜੀਵ ਅਰੋੜਾ ਸਾਹਿਬ ਕਿਉਂਕਿ ਖੁਦ ਬਿਜ਼ਨਸਮੈਨ ਆ, ਇਸ ਟਾਈਮ ਪੰਜਾਬ ਦੇ ਵਿੱਚ ਸਭ ਤੋਂ ਅਮੀਰ ਕੈਂਡੀਡੇਟ ਜਿਹੜਾ ਵਾ ਉਹ ਪਹਿਲਾਂ ਕੁਲਵੰਤ ਸਿੰਘ ਸੀ ਮੋਹਾਲੀ ਵਾਲੇ ਐਮਐਲਏ, ਉਹਦਾ ਰਿਕਾਰਡ ਵੀ ਉਹਨਾਂ ਨੇ ਤੋੜਤਾ, ਸਭ ਤੋਂ ਅਮੀਰ ਐਮਐਲਏ ਨੇ।
ਤੇ ਉਹ ਬਿਜ਼ਨਸਮੈਨ ਵੀ ਨੇ, ਠੀਕ ਹੈ ਜੀ। ਉਹ ਬਿਜ਼ਨਸਮੈਨ, ਉਹ ਲੁਧਿਆਣਾ ਏਰੀਆ ਬਿਜ਼ਨਸਮੈਨ, ਤੇ ਬਿਜ਼ਨਸਮੈਨ ਦੇ ਚੱਕਰ 'ਚ ਉਹਨਾਂ ਲੱਗਦਾ ਕਿ ਇਹਨਾਂ ਦਾ ਜਿੱਤਣਾ ਜ਼ਰੂਰੀ ਆ, ਇੱਥੇ ਕੰਮ ਹੋਣਗੇ, ਉਹ ਵਜ਼ੀਰ ਬਣਨਗੇ। ਇਹ ਤੇ ਚਰਚਾ ਇਹ ਵੀ ਹੈ ਕਿ ਵੱਡਾ ਅਹੁਦਾ ਵੀ ਦਿੱਤਾ ਜਾਊਗਾ, ਵੱਡਾ ਮਹਿਕਮਾ ਦਿੱਤਾ ਜਾਊਗਾ, ਪਾਵਰਫੁੱਲ ਜਿਹੜੇ ਹੁਣ ਜਿੱਧਰ ਬਾਈ ਦਾ ਵੇ ਜੇ ਜਿੱਤ ਗਏ ਸੰਜੀਵ ਅਰੋੜਾ ਸਾਹਿਬ ਤੇ ਭਗਵੰਤ ਮਾਨ ਸਾਹਿਬ ਤੋਂ ਕੋਈ ਬਾਅਦ 'ਚ ਜੇ ਕੋਈ ਪਾਵਰਫੁੱਲ ਮੰਤਰੀ ਹੋਊਗਾ ਉਹ ਸੰਜੀਵ ਅਰੋੜਾ ਸਾਹਿਬ ਹੋਣਗੇ। ਔਰ ਕੇਜਰੀਵਾਲ ਸਾਹਿਬ ਤੇ ਖੁਦ ਹੀ ਅਨਾਉਂਸਮੈਂਟ ਕਰ ਗਏ ਕਿ ਐਮਐਲਏ ਤੁਸੀਂ ਬਣਾ ਦਿਓ, ਮੰਤਰੀ ਮੈਂ ਬਣਾ ਦੂੰਗਾ, ਤੇ ਮਹਿਕਮੇ ਵੀ ਤੇ ਕੇਜਰੀਵਾਲ ਸਾਹਿਬ ਨੇ ਵੰਡਣੇ ਨੇ, ਤੇ ਮਹਿਕਮੇ ਮੋਟੇ ਦਿੱਤੇ ਜਾ ਰਹੇ ਹੈਗੇ ਨੇ। ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈਗਾ। ਹੁਣ ਇੱਕ ਵਿਰੋਧ ਵੀ ਕਾਫੀ ਆਮ ਆਦਮੀ ਪਾਰਟੀ ਦਾ ਹੋਣਾ ਸ਼ੁਰੂ ਹੋ ਚੁੱਕਾ ਹੈ ਇਨ ਆਖਰੀ ਦਿਨਾਂ ਦੇ ਵਿੱਚ, ਕਿਉਂਕਿ ਰੌਲਾ ਪੈ ਗਿਆ ਸੀ ਕਿ ਪੰਜਾਬ ਤੇ ਓਵਰਟੇਕ ਕਰ ਲਿਆ ਗੈਰ ਪੰਜਾਬੀਆਂ ਨੇ। ਸ਼ਾਇਦ 3 ਦਿਨ ਆਖਰੀ ਜਿਹੜੇ ਨੇ ਉਹ ਕੇਜਰੀਵਾਲ ਸਾਹਿਬ ਦਿੱਲੀ ਚਲੇ ਗਏ ਨੇ ਜਾਂ ਉਹਨਾਂ ਨੂੰ ਲੱਗਾ ਕਿ ਹੋਰ ਕਿਤੇ ਚਲੇ ਜਾਈਏ। ਪਰ ਇਹ ਜਿਹੜੀ ਆ ਇਹ ਜਿਹੜੇ ਇਲਜ਼ਾਮ ਲੱਗੇ ਨੇ ਇਹ ਹਰ ਸਰਕਾਰ ਤੇ ਲੱਗਦੇ। ਜਿਸ ਜਿਸ ਦੀ ਸਰਕਾਰ ਰਹੀ ਆ ਉਹ ਧੱਕੇਸ਼ਾਹੀ ਕੀਤੀ ਉਹਨਾਂ ਨੇ, ਵਧੀਕੀਆਂ ਕੀਤੀਆਂ। ਇਹ ਜਿਹੜੀ ਬਾਈ ਇਲੈਕਸ਼ਨ ਆ ਨਾ, ਇਹ ਸਰਕਾਰ ਹਮੇਸ਼ਾ ਹੀ ਲੁੱਟਦੀਆਂ ਨੇ, ਤੇ ਇਹ ਵੀ ਲੁੱਟਣ ਦੀ ਸਥਿਤੀ ਦੇ ਵਿੱਚ ਸਰਕਾਰ ਨੇ ਲੜੀ ਹੈਗੀ। ਸਰਕਾਰ ਨੇ ਇੰਨੇ ਉੱਥੇ ਐਮਪੀ, ਇੰਨੇ ਐਮਐਲਏ ਵਾਰਡਾਂ ਦੇ ਵਿੱਚ ਬਿਠਾ ਦਿੱਤੇ ਹੈਗੇ। ਠੀਕ ਹੈ, ਪ੍ਰਚਾਰ ਕਰਨ ਦਾ ਸਾਰਿਆਂ ਨੂੰ ਤਰੀਕਾ ਹੈਗਾ, ਵੋਟਾਂ ਮੰਗਣ ਦਾ ਸਾਰਿਆਂ ਦਾ ਹੱਕ ਆ, ਪਰ ਜਿਹੜੀ ਆ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਹੁੰਦੀ ਹੈ ਨਾ, ਉਹ ਜਿਹੜੀ ਸਰਕਾਰਾਂ ਨੂੰ ਜਿਹੜੀ ਆ ਉਹ ਬੰਦ ਕਰਨੀ ਚਾਹੀਦੀ ਹੈ। ਜਾਂ ਤਾਂ ਫਿਰ ਇਹ ਹੋਣਾ ਚਾਹੀਦਾ ਕਿ ਜੇ ਬਾਈ ਇਲੈਕਸ਼ਨ ਹੋ ਜਾਂਦੀ ਆ, ਜੇ ਤਾਂ ਬਾਕੀ ਯੂਰਪ ਦੇ ਵਿੱਚ ਹੈਗੀ ਆ ਨੇ ਕਿ ਜਦੋਂ ਕੋਈ ਬੇਵਕਤੀ ਕਿਸੇ ਦੀ ਮੌਤ ਹੋ ਜਾਂਦੀ ਹੈ, ਜਿਹੜਾ ਬੰਦਾ ਨੰਬਰ 2 ਹੁੰਦਾ ਉਹਨੂੰ ਆਟੋਮੈਟਿਕਲੀ ਜਿਹੜਾ ਐਮਐਲਏ ਬਣਾ ਦੇਣਾ ਚਾਹੀਦਾ ਹੈਗਾ। ਜਾਂ ਤਾਂ ਇੱਦਾਂ ਦਾ ਪ੍ਰੋਸੀਜਰ ਹੋਣਾ ਚਾਹੀਦਾ, ਜਾਂ ਫਿਰ ਜਿਹੜੀ ਸੀਟ ਹੀ ਖਾਲੀ ਕਰ ਦੇਣੀ, ਰਹਿਣ ਦੇਣੀ ਚਾਹੀਦੀ ਹੈ। ਪਰ ਉਹ ਕਿਉਂਕਿ ਸਾਨੂੰ ਫਿਰ ਪਾਰਲੀਮੈਂਟ ਦੇ ਵਿੱਚ ਬਿੱਲ ਜਾਣਾ ਪਊਗਾ, ਚੋਣ ਕਮਿਸ਼ਨ ਨੂੰ ਰਿਕਮੈਂਡੇਸ਼ਨ ਕਰਨ, ਉਹ ਲੰਮੇ ਚੌੜੇ ਨੇ। ਪਰ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੀ ਇਲੈਕਸ਼ਨ ਬਾਈ ਇਲੈਕਸ਼ਨ ਉਹਦੇ 'ਚ ਵਧੀਕੀ ਜਾਂ ਧੱਕੇਸ਼ਾਹੀ ਜਿਹੜੇ ਇਲਜ਼ਾਮ ਉਹ ਨਹੀਂ ਲੱਗਣੇ ਚਾਹੀਦੇ, ਨਿਰਪੱਖ ਹੋਣੀ ਚਾਹੀਦੀ ਆ। ਹਰ ਇੱਕ ਨੂੰ ਰਾਈਟ ਹੈ ਵੋਟਾਂ 'ਚ ਖਲੋਣ ਦਾ, ਤੇ ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਦੇ ਮੁਤਾਬਕ ਪਾਉਣੀ ਚਾਹੀਦੀ ਕਿ ਕਿਹੜਾ ਉਹਨਾਂ ਨੇ ਲੋਕਾਂ ਨੇ ਦੇਖਣਾ ਕਿ ਸਾਡੇ ਏਰੀਏ ਦਾ ਐਮਐਲਏ ਕੌਣ ਚੰਗਾ ਹੋ ਸਕਦਾ। ਔਰ ਦੂਜਾ, ਤੁਸੀਂ 38 ਮਹੀਨੇ ਕੰਮ ਕਰਨ ਤੋਂ ਬਾਅਦ ਜਿਹੜੇ ਤੁਸੀਂ ਦਾਅਵੇ ਕੀਤੇ ਸਰਕਾਰ ਨੇ ਬਹੁਤ ਵੱਡੇ ਵੱਡੇ, ਉਸ ਤੋਂ ਬਾਅਦ ਵੀ ਜੇ ਤੁਹਾਡੇ ਤੇ ਵਧੀਕੀ ਜਾਂ ਧੱਕੇਸ਼ਾਹੀ ਦੇ ਇਲਜ਼ਾਮ ਲੱਗਦੇ ਹੈਗੇ ਨੇ, ਫਿਰ ਸਰਕਾਰ ਨੂੰ ਪੜਚੋਲ ਕਰਨੀ ਚਾਹੀਦੀ ਕਿ ਅੱਜ ਤੁਹਾਡੀ ਸਰਕਾਰ 27 'ਚ ਤੁਹਾਡੀ ਸਰਕਾਰ ਨਹੀਂ, ਉਦੋਂ ਜਦੋਂ ਚੋਣ ਜਾਬਤਾ ਲੱਗ ਜਾਂਦਾ ਉਦੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੀ ਸਰਕਾਰ ਹੁੰਦੀ ਹੈ, ਤੇ ਫਿਰ ਤੁਸੀਂ ਕਿਹੋ ਜਿਹੀ ਧੱਕੇਸ਼ਾਹੀ ਕਰੋਗੇ? ਫਿਰ ਤਾਂ ਤੁਹਾਨੂੰ ਹੱਥ ਜਿਹੜੇ ਨੇ ਉਹ ਜੋੜਨੇ ਪੈਣੇ ਹੈਗੇ ਨੇ। ਹੁਣ ਤੁਸੀਂ ਹੱਥ ਦਿਖਾ ਰਹੇ ਹੋ ਲੋਕਾਂ ਨੂੰ, ਬਾਅਦ 'ਚ ਤੁਹਾਨੂੰ ਜੋੜਨੇ ਪੈਣੇ। ਕਿੰਨੇ ਮਹੀਨੇ ਰਹਿ ਗਏ ਨੇ? 15 ਮਹੀਨੇ ਬਾਕੀ ਰਹਿ ਗਏ ਹੈਗੇ ਨੇ, ਤੇ ਸਰਕਾਰ ਨੂੰ ਇਸ ਮਸਲੇ 'ਚ ਪੜਚੋਲ ਕਰਨੀ ਚਾਹੀਦੀ ਹੈਗੀ।
ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।